ਆ ਬਈ, ਕਾਲ ਕਰ ਲਿਓ, ਸਕਰੀਨ ਤੇ ਨੰਬਰ ਆ। ਸਾਰੀਆਂ ਕਾਰਾਂ ਫਸਟ ਜਾਂ ਸੈਕੰਡ ਓਨਰ ਰਹਿਣਗੀਆਂ। ਕਾਪੀ ਕਾਗਜ਼ਾਂ ਦੀ ਬਈ ਇਹਨੇ ਗਾਰੰਟੀ ਦੇਤੀ। ਹੋ ਜਾਂਦੀ ਆਪਣੇ ਕੋਲ।
ਆਪਣੇ ਕੋਲ ਵੀਰੇ ਕਾਰ ਚਾਲੀ ਹਜ਼ਾਰ ਤੋਂ ਸਟਾਰਟ ਹੋ ਕੇ ਪੰਦਰਾਂ ਲੱਖ ਸੋਲਾਂ ਲੱਖ ਤੱਕ ਚਲੀ ਜਾਂਦੀ ਆ। ਬਾਕੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਤੇ bumper to bumper original doctor ਦੀ ਕਾਰ ਹੈ ਇਹ।
ਠੀਕ ਹੈ, ਠੀਕ ਹੈ ਜੀ। ਲੈ ਮਿੱਤਰੋ, ਡਾਕਟਰ ਦੀ ਕਾਰ ਹੈਗੀ ਤੇ ਕੰਡੀਸ਼ਨ ਦੀ।
ਸਕਰੀਨ ਵਗੈਰਾ ਲੱਗੀ ਹੋਈ ਹੈ ਸਾਰੀ ਅੰਦਰੋਂ।
ਓਕੇ ਜੀ, ਠੀਕ ਹੈ ਜੀ।
ਸਿਰਫ ਚਾਲੀ ਹਜ਼ਾਰ ਚੱਲੀ ਹੈ।
ਬਹੁਤ ਕਾਰ ਉੱਤਰੀ ਹੋਈ ਹੈਗੀ।
ਇਹਦੀ ਐਵਰੇਜ ਬਹੁਤ ਹੈ ਜੀ, ਇਹ ਹਾਈਵੇ ਤੇ ਬਾਈ ਤੇਈ ਦੀ ਐਵਰੇਜ ਦਿੰਦੀ ਆ।
ਠੀਕ ਹੈ ਜੀ।
ਹਾਂਜੀ, ਲੋਕਾਂ ਦੇ ਵਿੱਚ ਅਠਾਰਾਂ ਤੋਂ ਵੀਹ ਦੀ ਕੱਢਦੀ ਹੈ।
ਲੈ ਠੀਕ ਹੈ ਜੀ,
ਅਸੀਂ ਇਹ ਬਿਲਕੁਲ ਨਵੀਂ ਐਕਟਿਵਾ ਦੇ ਰੇਟ ਤੇ ਗੱਡੀ ਆ। ਨਵੀਂ ਐਕਟਿਵਾ ਦੀ ਜਗ੍ਹਾ ਤੁਸੀਂ ਇਹ ਲਓ, ਨਾਲੇ ਪੰਜ ਸੀਟਰ ਗੱਡੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਇਹਦਾ ਰੇਟ ਬਈ
ਇਹਦਾ ਫਿਰ ਸੱਤਰ ਹਜ਼ਾਰ ਰੁਪਿਆ। ਇਹਨੇ 'ਚ ਤਾਂ ਬਾਈਕ ਵੀ ਨਹੀਂ ਮਿਲਦਾ ਅੱਜ ਕੱਲ।
ਸੱਤਰ ਹਜ਼ਾਰ। ਸਹੀ ਗੱਲ ਆ ਬਈ, ਪੁਰਾਣਾ ਬਾਈਕ ਵੀ ਨੀ ਮਿਲਦਾ ਹੈਗਾ। ਜੇ ਤੋਂ ਮੈਂ ਕਹਿੰਦੀ ਅਪੋਲੋ।
ਬੋਲੋ, ਦਸ ਮਾਡਲ ਆ ਜੀ, ਕਾਪੀ ਪਾਸ ਆ ਦੋ ਹਜ਼ਾਰ ਤੀਹ ਤੱਕ, ਨਾਮ ਵੀ ਪਹਿਲੇ, ਇੰਸ਼ੋਰੈਂਸ ਵੀ ਸਾਲ ਦੀ ਪਈ ਆ ਹਜੇ।
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ ਨਾ ਮਿੱਤਰੋ, ਆਹ ਕਾਰ ਨਾ ਤੁਹਾਨੂੰ ਕਹਿ ਲਈਏ ਮਾਰਕੀਟ ਨਾਲੋਂ ਲੱਖ ਰੁਪਏ ਸਸਤੀ ਮਿਲੂਗੀ। ਕਿਵੇਂ ਮਿਲੂਗੀ ਹਨਾ, ਕਿਵੇਂ ਮਿਲੂਗੀ ਬਾਈ?
ਤੁਹਾਨੂੰ ਇੱਕ ਹੋਰ ਇਸ ਗੱਡੀ ਦਾ ਆਫਰ ਦੇ ਦਿੰਦੇ ਆ, ਸਵਾ ਪੰਜ ਲੱਖ ਰੁਪਏ ਲਿਆਓ, ਦੋਵਾਂ ਚੋਂ ਜਿਹੜੀ ਮਰਜ਼ੀ ਕਾਰ ਲੈ ਜਾਓ ਭਾਵੇਂ।
ਹਾਂਜੀ, ਠੀਕ ਹੈ। ਲੈ ਮਿੱਤਰੋ, ਤੁਸੀਂ ਵੀ ਚੰਗੀਆਂ ਕਾਰਾਂ ਖਰੀਦਣ ਦੇ ਸ਼ੌਕੀਨ ਹੋਗੇ ਬਾਈ ਜੀ। ਅੱਜ ਤੁਹਾਨੂੰ ਐਸੇ ਰੇਟ ਦੇ ਕੇ ਜਾਵਾਂਗੇ ਕਾਰਾਂ ਦੇ, ਤੁਸੀਂ ਵੀ ਬਾਈ ਹੈਰਾਨ ਹੋ ਜਾਓਗੇ। ਵੀਡੀਓ ਪਰ ਬਾਈ ਸਕਿਪ ਨਾ ਕਰਿਓ, ਪੂਰੀ ਦੇਖ ਕੇ ਜਾਇਓ। ਬਾਈ ਆਪਣੇ ਨਾਲ ਆ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਠੀਕ ਆ ਬਾਈ ਜੀ, ਵਧੀਆ ਜੀ ਵਧੀਆ, ਦੱਸੋ।
ਠੀਕ ਹੈ ਬਾਈ। ਸਭ ਤੋਂ ਪਹਿਲਾਂ ਬਾਈ ਦੱਸ ਦੇ ਲੋਕੇਸ਼ਨ ਕਿੱਥੇ ਖੜੇ ਆਪਾਂ ਬਾਈ ਜੀ?
ਆਪਾਂ ਵੀਰੇ ਲੁਧਿਆਣੇ ਖੜੇ ਆ ਇਸ ਟਾਈਮ, ਲੋਧੀ ਕਲੱਬ ਅੰਡਰਪਾਸ ਦੇ ਕੋਲੇ, ਦੋ ਸੌ ਫੁੱਟੀ ਰੋਡ ਕਹਿੰਦੇ ਆ ਇਸ ਰੋਡ ਨੂੰ।
ਠੀਕ ਹੈ ਜੀ, ਓਕੇ ਜੀ,
ਉਹਦੇ ਉੱਪਰ ਆਪਣਾ ਸੱਜੇ ਹੱਥ ਆਉਂਦਾ ਪਲੈਟੀਨਮ ਗ੍ਰੈਂਡ ਰਿਜ਼ੋਰਟ ਦੇ ਬਿਲਕੁਲ ਨਾਲ ਧਾਲੀਵਾਲ ਕਾਰ।
ਓਕੇ ਜੀ, ਓਕੇ ਜੀ। ਕਾਰਾਂ ਕਿਵੇਂ ਰਹਿਣਗੀਆਂ ਬਾਈ ਜੀ ਆਪਣੇ ਕੋਲ?
ਕਾਰਾਂ ਆਪਣੇ ਕੋਲ ਵੀਰੇ ਸਾਰੀਆਂ ਫੁੱਲ ਰਹਿਣਗੀਆਂ, ਗਰੰਟੀ ਵਾਲੀਆਂ ਕਾਰਾਂ ਜੀ। ਇੰਜਨ ਗੇਅਰ ਤੇ ਆਪਣੀ ਗਰੰਟੀ ਹੋਊਗੀ, ਮੇਜਰ ਐਕਸੀਡੈਂਟ ਦੀ ਗਰੰਟੀ ਹੋਊਗੀ, ਕਾਪੀ ਕਾਗਜ਼ਾਂ ਦੀ ਗਰੰਟੀ ਹੋਊਗੀ, ਨਾਮ ਆਪਾਂ ਕਰਵਾ ਕੇ ਦਵਾਂਗੇ, ਚਾਰਜਿਸ ਕਸਟਮਰ ਤੇ ਹੋਣਗੇ।
ਠੀਕ ਹੈ ਜੀ, ਕਾਪੀ ਕਾਗਜ਼ਾਂ ਦੀ ਗਾਰੰਟੀ ਬਾਈ ਜੀ? ਠੀਕ ਆ ਬਾਈ ਜੀ। ਤੇ ਕਾਰ ਬਾਈ ਕਿੰਨੇ ਕੁ ਸਟਾਰਟ ਹੋ ਜਾਂਦੀ ਆਪਣੇ ਕੋਲ?
ਆਪਣੇ ਕੋਲ ਵੀਰੇ ਕਾਰ ਚਾਲੀ ਹਜ਼ਾਰ ਤੋਂ ਸਟਾਰਟ ਹੋ ਕੇ ਪੰਦਰਾਂ ਲੱਖ ਸੋਲਾਂ ਲੱਖ ਤੱਕ ਚਲੀ ਜਾਂਦੀ ਆ। ਬਾਕੀ ਜੇ ਕੋਈ ਹੋਰ ਵੀ ਲੈਣੀ ਹੋ ਆਪਾਂ ਨੂੰ ਦੱਸ ਦਾਂਗੇ, ਆਪਾਂ ਉਹ ਵੀ ਪ੍ਰੋਵਾਈਡ ਕਰਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਗਜ਼ਰੀ ਕਾਰਾਂ ਵੀ ਆਪਣੇ ਕੋਲ ਅਵੇਲੇਬਲ।
ਸਾਰੀਆਂ ਸਾਰੀਆਂ ਕਾਰਾਂ ਪ੍ਰੋਵਾਈਡ ਕਰਾ ਕੇ ਦੇਵਾਂਗੇ।
ਠੀਕ ਆ ਬਾਈ ਜੀ। ਇੱਥੇ ਆ ਕੇ ਤੁਹਾਨੂੰ ਬਾਈ ਜੀ ਹਰੇਕ ਕਾਰ ਮਿਲ ਜੂਗੀ। ਸਕਰੀਨ ਤੇ ਨੰਬਰ ਆ, ਬਾਈਆਂ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਲੋ ਮਿੱਤਰੋ, ਸਭ ਤੋਂ ਪਹਿਲਾਂ ਇਹ ਕਾਰ ਦਿਖਾਉਣਗੇ ਬਾਈ ਜੀ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ ਗਈ?
ਇਹ ਹੈਗੇ ਇਟੀਓਸ ਹੈਗੀ ਲੀਵਾ ਦੋ,
ਟਿਓਜ਼ ਲੀਵਾ ਮਾਰਕੀਟ 'ਚ ਸਭ ਤੋਂ ਵੱਧ ਚੱਲਣ ਵਾਲੀ ਕਾਰ ਆ ਗਈ ਮਿੱਤਰੋ। ਕਹਿੰਦੇ ਨਾ ਇਹ ਕਾਰ ਦਾ ਜੇ ਤੁਸੀਂ ਇੱਕ ਵਾਰੀ ਇੰਜਨ ਕਰਾ ਲਿਆ ਜਾਂ ਤੁਹਾਡਾ ਇੰਜਨ ਸਹੀ ਚੱਲ ਰਿਹਾ ਹੈਗਾ, ਮੁੜ ਕੇ ਇਹ ਕਾਰ ਦੇ ਇੰਜਨ ਕੰਨੀ ਝਾਕਣ ਦੀ ਜ਼ਰੂਰਤ ਨਹੀਂ ਹੈਗੀ ਨਾ ਬਾਈ ਜੀ।
ਨਹੀਂ ਬਾਰਾਂ ਮਾਡਲ ਹੈ, ਜੀਡੀ ਵੇਰੀਐਂਟ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ, ਜੀਡੀਏ ਵੇਰੀਐਂਟ ਦੇ ਵਿੱਚ ਆ ਗਏ ਬਾਈ।
ਹਾਂਜੀ, ਸਾਰੀਆਂ ਆਪਣੇ ਕੋਲੇ ਲੋਕ ਸਹੀ ਪੰਜਾਬ ਦੀਆਂ ਕਾਰਾਂ ਹੋਣਗੇ, ਕੋਈ ਪਲਟੀ ਨਹੀਂ ਹੁੰਦੀ ਆਪਣੇ ਕੋਲ।
ਠੀਕ ਆ ਬਾਈ ਜੀ, ਪੰਜਾਬ ਦੀਆਂ ਕਾਰਾਂ ਹੋਣਗੀਆਂ ਬਾਈ, ਚੰਗੀਆਂ ਕਾਰਾਂ ਹੋਣਗੀਆਂ। ਇੰਜਨ ਗੇਅਰ ਦੀ ਬਾਈ ਕਹਿੰਦਾ ਤੇ ਮੇਜਰ ਐਕਸੀਡੈਂਟ ਦੀ ਫੁੱਲ ਗਾਰੰਟੀ ਹੋਊ।
ਵਧੀਆ ਨੰਬਰ ਲੱਗਿਆ, ਪੇਡ ਨੰਬਰ ਲੱਗਿਆ ਜੀ।
ਠੀਕ ਹੈ ਜੀ। ਕਾਰਾਂ ਰੂਹ ਖੁਸ਼ ਹੁੰਦੀ ਆ ਬਈ ਕਾਰ ਦੇਖ ਕੇ। ਸਾਰੀਆਂ ਕਾਰਾਂ ਬਈ ਐਵੇਂ ਰਹਿਣਗੀਆਂ।
ਸਾਰੀਆਂ ਹੀ ਸਾਰੀਆਂ ਆਪਣੀ ਪੂਰੀ ਗਾਰੰਟੀ ਹੋਊਗੀ ਕਾਰ ਦੀ,
ਠੀਕ ਹੈ ਜੀ, ਠੀਕ ਹੈ ਜੀ। ਇੰਟੀਰੀਅਰ ਦੀ ਬਈ ਚੰਗੀ ਹੈਗੀ।
ਪੂਰੀ ਜਮਾ ਨਵੀਂ ਪਈ ਹੈ, ਚੈੱਕ ਕਰੋ, ਸਕ੍ਰੈਚਲੈਸ ਇੰਟੀਰੀਅਰ ਆ ਸਾਰਾ,
ਠੀਕ ਹੈ। ਲੈ ਮਿੱਤਰੋ, ਸਕ੍ਰੈਚਲੈਸ ਕਾਰ ਆ ਗਈ।
ਬਿਲਕੁਲ ਬ੍ਰਾਂਡ ਨਿਊ ਸੀਟ ਕਵਰ ਨੇ।
ਠੀਕ ਆ ਬਾਈ ਜੀ, ਬ੍ਰਾਂਡ ਨਿਊ ਸੀਟ ਕਵਰ ਨੇ ਕਿ ਬਈ। ਤੇ ਚਾਲ ਚਲਾਵਾ ਬਈ।
ਚਾਲ ਚਲਾਓ ਜੀ, ਆਪਣੀ ਪੂਰੀ ਚੈੱਕ ਕਰਨਾ ਕਿ ਜਿੰਨੀ ਮਰਜ਼ੀ ਤਸੱਲੀ ਕਰਵਾ ਲੈਣ ਜਿੱਥੋਂ ਮਰਜ਼ੀ।
ਓਕੇ ਬਾਈ ਜੀ। ਰੇਟ ਬਈ ਇਹਦਾ
ਰੇਟ ਇਹਦਾ ਵੀਰੇ ਦੋ ਲੱਖ ਪਝੱਤਰ ਹਜ਼ਾਰ, ਪਝੱਤਰ ਹਜ਼ਾਰ।
ਦੋ ਲੱਖ ਪਚੱਤਰ ਹਜ਼ਾਰ।
ਹੋ ਜੂ ਬਈ ਮਾਨਤਾਨ?
ਬਾਕੀ ਮਾਨਤਾਨ ਆਪਾਂ ਕਰਾ ਦਾਂਗੇ ਮੌਕੇ ਤੇ।
ਠੀਕ ਹੈ ਜੀ। ਲੈ ਮਿੱਤਰੋ, ਮਾਨਤਾਨ ਹਰੇਕ ਕਾਰ ਪਿੱਛੇ ਹੋ ਜੂ, ਪਰ ਰੇਟ ਜਿਹੜੇ ਰਹਿਣਗੇ ਬਈ ਸਾਰੇ ਜੱਸ ਨੂੰ ਵਾਲੇ ਰਹਿਣਗੇ ਨਾ ਬਈ। ਠੀਕ ਹੈ ਬਾਈ ਜੀ।
ਬਾਕੀ ਮਾਨਤਾਨ ਜਿੰਨਾ ਹੋਇਆ ਆਪਾਂ ਕਰਾ ਦਾਂਗੇ ਵੱਧ ਤੋਂ ਵੱਧ।
ਠੀਕ ਹੈ ਜੀ। ਤੇ ਅਗਲੀ ਇਹ ਆ ਗਈ ਬਾਈ ਜੀ।
ਇਹ ਹੈਗੇ ਸਵਿਫਟ।
ਸਵਿਫਟ ਐਲ ਐਕਸ ਆਈ ਹੈਗੇ, ਦੋ ਹਜ਼ਾਰ ਬਾਈ ਮਾਡਲ ਹੈ, ਪੁਸ਼ ਬਟਨ ਸਟਾਰਟ ਹੈ ਬਾਈ ਜੀ?
ਹਾਂਜੀ, ਦੋ ਹਜ਼ਾਰ ਬਾਈ ਮਾਡਲ। ਨਹੀਂ, ਇਹ ਸਿੰਪਲ ਚਾਬੀ ਵਾਲੀ ਆਉਂਦੀ।
ਠੀਕ ਹੈ ਜੀ, ਚਾਬੀ ਵਾਲੀ ਬਈ, ਦੇਖ ਸਕਦੇ ਹੋ ਕਿ ਕੰਡੀਸ਼ਨ ਦੀ।
ਸਕਰੀਨ ਵਗੈਰਾ ਲੱਗੀ ਹੋਈ ਹੈ ਸਾਰੀ ਅੰਦਰੋਂ।
ਓਕੇ ਜੀ।
ਸਿਰਫ ਚਾਲੀ ਹਜ਼ਾਰ ਚੱਲੀ ਹੈ।
ਠੀਕ ਹੈ, ਚਾਲੀ ਹਜ਼ਾਰ ਚੱਲੀ ਹੋਈ ਹੈਗੀ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਕੰਡੀਸ਼ਨ ਦੀ ਚੰਗੀ ਕਾਰ ਹੈਗੀ। ਜੇ ਤੁਸੀਂ ਨਵੀਂ ਕਾਰ ਖਰੀਦਣ ਜਾ ਰਹੇ ਹੋ ਮਿੱਤਰੋ, ਆਹ ਕਾਰ ਲੈ ਜਾਓ। ਚੈੱਕ ਕਰੋ ਕੰਡੀਸ਼ਨ, ਐਨ ਰੂਹ ਖੁਸ਼ ਹੁੰਦੀ ਆ ਬਈ ਕਾਰ ਦੀ ਦੇਖ ਕੇ। ਤੇ ਮਾਡਲ ਹੈਗੀ ਬਈ ਦੋ ਹਜ਼ਾਰ ਬਾਈ ਹੈ ਨਾ ਬਈ?
ਬਾਈ ਮਾਡਲ ਆਈ, L X I, ਨਾਮ ਪਹਿਲੇ, ਚਾਲੀ ਹਜ਼ਾਰ ਚੱਲੀ ਹੈ ਜੈਨੂਅਨ ਰਿਕਾਰਡ ਨਾਲ।
ਓਕੇ ਬਾਈ ਜੀ, ਠੀਕ ਹੈ ਜੀ।
ਨੰਬਰ ਸਾਰੇ ਆਪਣੇ ਪੰਜਾਬ ਦੇ ਹੀ ਰਹਿਣਗੇ, ਕੋਈ ਪਲਟੀ ਨਹੀਂ ਹੁੰਦਾ।
ਏਸੀ ਏਸੀ ਹੀਟਰ ਦੀ ਕਹਿਣ ਦੀ ਜ਼ਰੂਰਤ ਹੀ ਨਹੀਂ ਨਾ ਬਈ?
ਕਹਿਣ ਦੀ ਜ਼ਰੂਰਤ ਹੀ ਨਹੀਂ ਉਹ ਤਾਂ ਕਿਸੇ ਚੀਜ਼ ਦੀ। ਆਪਾਂ ਸਾਰਾ ਜੇ ਕੁਝ ਨਹੀਂ ਵੀ ਚੱਲਦਾ, ਆਪਾਂ ਚਲਵਾ ਕੇ ਦਵਾਂਗੇ ਸਾਰਾ ਕੁਝ।
ਠੀਕ ਆ ਬਾਈ। ਰੇਟ ਬਈ ਇਹਦਾ?
ਇਹਦਾ ਵੀਰੇ ਪੰਜ ਲੱਖ ਪੱਚੀ ਹਜ਼ਾਰ।
ਪੰਜ ਲੱਖ ਪੱਚੀ ਹਜ਼ਾਰ।
ਪੱਚੀ ਹਜ਼ਾਰ।
ਲੈ ਮਿੱਤਰੋ, ਸਵਾ ਪੰਜ ਲੱਖ ਰੁਪਏ ਦੀ ਤੁਹਾਨੂੰ ਇਹ ਕਾਰ ਮਿਲ ਜੂਗੀ ਬਾਈ ਜੀ। ਤੇ ਅਗਲੀ ਇਹ ਹੈਗੀ ਬਾਈ ਜੀ।
ਇਹ ਇਹ ਹੈਗੇ ਬਲੀਨੋ ਮਰੂਤੀ ਦੀ।
ਠੀਕ ਹੈ, ਬਲੀਨੋ ਬਾਈ।
ਸੋਲਾਂ ਮਾਡਲ ਹੈ, ਡੈਲਟਾ ਵੇਰੀਐਂਟ ਆ।
ਠੀਕ ਹੈ।
ਇਹ ਮਿਡਲ ਵਾਲਾ ਵੇਰੀਐਂਟ ਹੁੰਦਾ, ਇਹਦੇ ਵਿੱਚ ਜਿਵੇਂ ਪਿਛਲੇ ਵਾਈਪਰ ਵਗੈਰਾ ਸਾਰਾ ਕੁਝ ਆ ਜਾਂਦਾ।
ਠੀਕ ਹੈ। ਜੇ ਬਈ ਆਪਾਂ ਕਹੀਏ ਨਾ ਰੋਡ ਤੇ ਚੱਲੀਏ ਹਨਾ, ਜਿਵੇਂ ਸਵਿਫਟ ਬਈ ਬਹੁਤ ਚੱਲਦੀ ਹੈ ਨਾ ਕਾਰ, ਉਸੇ ਹਿਸਾਬ ਨਾਲ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਕਾਰ ਉਤਰੀ ਹੋਈ ਹੈਗੀ।
ਇਹਦੀ ਐਵਰੇਜ ਬਹੁਤ ਹੈ ਜੀ, ਇਹ ਹਾਈਵੇ ਤੇ ਬਾਈ ਤੇਈ ਦੀ ਐਵਰੇਜ ਦਿੰਦੀ ਆ।
ਠੀਕ ਹੈ ਜੀ।
ਹਾਂਜੀ, ਲੋਕਾਂ ਦੇ ਵਿੱਚ ਅਠਾਰਾਂ ਤੋਂ ਵੀਹ ਦੀ ਕੱਢਦੀ ਹੈ, ਅਸੀਂ ਆਪ ਚਲਾ ਕੇ ਦੇਖੀ ਆ।
ਲੈ ਠੀਕ ਹੈ ਜੀ। ਲੈ ਮਿੱਤਰੋ, ਜਿਹੜੇ ਵੀਰ ਬਾਈ ਜੌਬ ਕਰਦੇ ਨੇਗੇ ਨਾ, ਉਹਨਾਂ ਵਾਸਤੇ ਇਹ ਕਾਰ ਵਧੀਆ ਹੈਗੀ ਹੈ ਨਾ ਬਾਈ ਕਹਿ ਲਈਏ।
ਬਹੁਤ ਜ਼ਿਆਦਾ ਵਧੀਆ ਜੀ।
ਠੀਕ ਹੈ ਬਾਈ ਜੀ।
ਸੋਲਾਂ ਮਾਡਲ ਹੈ ਜੀ, ਨਾਮ ਪਹਿਲੇ, ਕਾਗਜ਼ ਪੱਤਰ ਪੂਰੇ, ਇੰਸ਼ੋਰੈਂਸ ਵੀ ਡਨ ਹੈ ਇਹਦੀ, ਸਾਲ ਦੀ ਪਈ ਆ ਹਜੇ।
ਠੀਕ ਹੈ ਜੀ, ਸੋਲਾਂ ਮਾਡਲ ਆ। ਠੀਕ ਹੈ ਜੀ। ਵਿੱਚੋਂ ਕੰਡੀਸ਼ਨ ਚੈੱਕ ਕਰਵਾ ਦੇ ਵੀ ਇੰਟੀਰੀਅਰ ਦੀ।
ਇਹ ਸੈਕਿੰਡ ਟੌਪ ਵੇਰੀਐਂਟ ਹੁੰਦਾ ਜੀ।
ਠੀਕ ਹੈ ਜੀ। ਲੈ ਮਿੱਤਰੋ, ਚੈੱਕ ਕਰੋ, ਰੂਹ ਖੁਸ਼ ਹੁੰਦੀ ਹੈ ਇਹ ਕਾਰ ਦੇਖ ਕੇ ਬਈ। ਇਹਦਾ ਪ੍ਰਾਈਸ ਬਈ?
ਇਹਦਾ ਵੀਰੇ ਪੰਜ ਲੱਖ ਪੱਚੀ ਹਜ਼ਾਰ, ਇਹ ਡੀਜ਼ਲ ਦੇ ਵਿੱਚ ਹੀ ਆ।
ਪੰਜ, ਠੀਕ ਹੈ ਜੀ। ਲੈ ਮਿੱਤਰੋ, ਇਹਦਾ ਪੰਜ ਲੱਖ ਪੱਚੀ ਹਜ਼ਾਰ।
ਪੱਚੀ ਹਜ਼ਾਰ।
ਲੈ ਮਿੱਤਰੋ, ਦੇਖ ਸਕਦੇ ਹੋ, ਅੱਜ ਬਾਈ ਨੇ ਨਾ ਪੰਜ ਲੱਖ ਪੱਚੀ ਹਜ਼ਾਰ ਪੱਚੀ ਹਜ਼ਾਰ ਹੀ ਕਹੀ ਜਾਂਦਾ ਹੈਗਾ। ਮਾਨਤਾਨ ਕੋਈ ਨਾ ਮਿੱਤਰੋ ਹੋ ਜਾਊਗਾ, ਜੇ ਇੱਕ ਵਾਰੀ ਆਉਂਗੇ ਕਾਰ ਨਾ ਬਾਏ ਕਰੋਗੇ ਤਾਂ ਮੌਕੇ ਤੇ ਹੋ ਜਾਏਗਾ। ਤੇ ਅਗਲਾ ਇਹ ਹੈਗੀ ਬਾਈ ਜੀ।
ਇਹ ਹੈਗੇ ਕਰੇਟਾ, E plus variant ਆ, ਦੋ ਹਜ਼ਾਰ ਉੱਨੀ ਮਾਡਲ।
ਕਰੇਟਾ। ਠੀਕ ਹੈ ਜੀ। ਠੀਕ ਹੈ ਜੀ। ਅੱਜ ਕੱਲ ਦੇ ਟਾਈਮ 'ਚ ਬਈ ਲਗਜ਼ਰੀ ਕਾਰ ਇਹ ਮੰਨੀ ਜਾ ਰਹੀ ਹੈ ਨਾ ਬਈ।
ਬਹੁਤ ਜ਼ਿਆਦਾ ਤੇ ਕੰਫਰਟੇਬਲ ਬੇਹੱਦ।
ਠੀਕ ਠੀਕ ਹੈ ਜੀ।
ਇਹ ਇੱਕ ਪੁਆਇੰਟ ਚਾਰ ਆਈ।
ਵਨ ਪੁਆਇੰਟ ਫੋਰ ਕਾਰ ਆ ਗਈ ਬਈ।
ਚਾਰ, ਹਾਂ, ਅਠੱਤਰ ਹਜ਼ਾਰ ਚੱਲੀ ਹੈ ਵਿਦ ਰਿਕਾਰਡ ਕੰਪਨੀ।
ਠੀਕ ਹੈ ਜੀ। ਲੈ ਮਿੱਤਰੋ, ਚੰਗੀ ਕਾਰ ਆ, ਇੰਟੀਰੀਅਰ ਦੀ ਵੀ ਚੰਗੀ ਆ ਗਈ, ਖੁੱਲੀ ਡੁੱਲੀ ਕਾਰ ਕਹਿ ਸਕਦੇ ਆਂਗੇ, ਝੋਟਾ ਕਾਰ।
ਹਾਂਜੀ, ਪੂਰੀ ਜੀ।
ਠੀਕ ਆ ਬਾਈ ਜੀ। ਤੇ ਮਾਡਲ ਹੈਗੀ ਜੀ ਬਈ ਇਹ?
ਉੱਨੀ ਮਾਡਲ ਹੈ, ਇੱਕ ਪੁਆਇੰਟ ਚਾਰ E plus।
ਠੀਕ ਹੈ ਜੀ। ਇੰਜਨ ਗੇਅਰ ਦੀ ਬਈ?
ਇੰਜਨ ਗੇਅਰ ਦੀ ਆਪਣੀ ਵੀਰੇ ਗਾਰੰਟੀ ਆ, ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀਗਾ ਜੀ।
ਠੀਕ ਹੈ ਜੀ। ਇਹਦਾ ਰੇਟ ਬਈ?
ਇਹਦਾ ਵੀਰੇ ਅੱਠ ਲੱਖ ਪੱਚੀ ਹਜ਼ਾਰ।
ਠੀਕ ਹੈ ਜੀ। ਟੱਚਿੰਗ ਬਈ?
ਟੱਚਿੰਗ ਹਲਕੀ ਬੰਪਰ ਮਾੜੇ ਮੋਟੇ ਟੱਚਿੰਗ ਹੋਊਗੀ, ਮੇਜਰ ਐਕਸੀਡੈਂਟ ਦੀ ਗਾਰੰਟੀ ਹੁੰਦੀ ਹੈ ਜੀ।
ਠੀਕ ਹੈ ਜੀ। ਐਕਸੀਡੈਂਟ ਬਈ ਸਾਰੀਆਂ ਕਾਰਾਂ ਨਾਨ ਐਕਸੀਡੈਂਟ ਰਹਿਣਗੀਆਂ ਨਾ ਬਈ?
ਨਾਨ ਐਕਸੀਡੈਂਟਲ ਹੁੰਦੀ ਹੈ ਜੀ, ਉਹਦੀ ਆਪਣੀ ਗਾਰੰਟੀ ਹੁੰਦੀ ਹੈ।
ਠੀਕ
ਮੇਜਰ ਐਕਸੀਡੈਂਟ ਜਿਵੇਂ ਇੰਜਨ ਗੇਅਰ ਖੁੱਲਿਆ ਹੋਵੇ, ਉਹ ਚੀਜ਼ ਤਾਂ ਆਪਣੀ ਗਾਰੰਟੀ ਆ।
ਠੀਕ ਹੈ ਬਈ। ਕਾਰਾਂ ਦੇਖ ਲਓ ਬਈ, ਜਿਹੜੀ ਮਰਜ਼ੀ ਕਾਰ ਲੈ ਜਾਓ, ਇੰਨੀਆਂ ਕਾਰਾਂ ਖੜੀਆਂ ਨੇ, ਤੁਹਾਡਾ ਬਈ ਦਿਲ ਹੀ ਨਹੀਂ ਹੋਣਾ ਕਿਸੇ ਕਾਰ ਤੇ, ਤੁਸੀਂ ਕਹੋਗੇ ਕਿਹੜੀ ਲੈ ਕੇ ਜਾਈਏ ਤੇ ਕਿਹੜੀ ਛੱਡੀਏ ਨਾ ਬਈ ਜੀ। ਲੈ ਮਿੱਤਰੋ, ਅਗਲੀ ਇਹ ਕਾਰ ਆ ਗਈ, ਦੇਖ ਸਕਦੇ ਹੋਗੇ ਇਹ ਵੀ ਮਾਰਕੀਟ 'ਚ ਚੱਲਣ ਵਾਲੀ ਕਾਰ ਹੈਗੀ।
ਇਹ ਕਿਹੜੀ ਕਾਰ ਆ ਗਈ ਬਾਈ ਜੀ?
ਇਹ ਹੈਗੀ ਆਈ ਟਵੰਟੀ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ, Asta variant, top variant, push button ਵਾਲਾ।
ਆਈ ਟਵੰਟੀ, ਠੀਕ ਹੈ ਜੀ। okay ਜੀ, ਪੁਸ਼ ਬਟਨ ਸਟਾਰਟ ਆ ਗਈ ਮਿੱਤਰੋ, ਕੰਡੀਸ਼ਨ ਦੀ ਚੰਗੀ ਹੈਗੀ। ਜਿੰਨੀਆਂ ਕਾਰਾਂ ਬਈ ਆਪਾਂ ਹੁਣ ਦਿਖਾਵਾਂਗੇ, ਫਸਟ ਤੇ ਸੈਕੰਡ ਓਨਰ ਹੀ ਰਹਿਣਗੇ?
ਹਾਂ, ਫਸਟ ਸੈਕਿੰਡ ਰਹਿਣਗੇ ਓਨਰ, ਬਾਕੀ ਤੁਸੀਂ ਆਪਣਾ ਕਾਲ ਕਰਕੇ ਕਨਫਰਮ ਕਰ ਸਕਦੇ ਹੋ ਇੱਕ ਵਾਰੀ।
ਠੀਕ ਆ ਬਈ, ਕਾਲ ਕਰ ਲਿਓ, ਸਕਰੀਨ ਤੇ ਨੰਬਰ ਆ। ਸਾਰੀਆਂ ਕਾਰਾਂ ਫਸਟ ਜਾਂ ਸੈਕੰਡ ਓਨਰ ਰਹਿਣਗੀਆਂ। ਕਾਪੀ ਕਾਗਜ਼ਾਂ ਦੀ ਬਈ ਨੇ ਗਾਰੰਟੀ ਦੇਤੀ। ਇਹਦਾ ਪ੍ਰਾਈਸ ਬਈ?
ਇਹਦਾ ਵੀਰੇ ਚਾਰ ਲੱਖ ਪਝੱਤਰ ਹਜ਼ਾਰ।
ਠੀਕ ਹੈ ਜੀ। ਲੈ ਮਿੱਤਰੋ, ਚਾਰ ਲੱਖ ਪਚੱਤਰ ਹਜ਼ਾਰ। ਇਹ ਵੀ ਬਈ ਪੰਜਾਬ ਨੰਬਰ ਦੀ ਕਾਰ ਆ। ਜਿੰਨੀਆਂ ਕਾਰਾਂ ਹੋਣਗੀਆਂ, ਬਾਈ ਨੇ ਪਹਿਲੇ ਦੱਸਤਾ, ਜਾਂ ਤਾਂ ਲੋਕਲ ਨੰਬਰ ਦੀਆਂ ਹੋਣਗੀਆਂ ਤੇ ਜਾਂ ਹੀ ਹੋਣਗੀਆਂ ਬਈ ਪੰਜਾਬ ਨੰਬਰ ਹੈ ਨਾ ਬਈ? ਠੀਕ ਹੈ ਜੀ।
ਸਹੀ ਗੱਲ ਹੈ।
ਅਗਲੀ ਇਹ ਆ ਗਈ ਬਈ ਜੀ।
ਇਹ ਹੈਗੀ ਅਲਟੋ K ten, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਵਧੀਆ ਨਵੇਂ ਲਾਈਟ ਟਾਇਰ ਲੱਗੇ ਆ, ਜਮਾ ਬ੍ਰੈਂਡ ਨਿਊ ਟਾਇਰ ਪਏ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ ਬਈ, ਮਤਲਬ ਬਈ ਜਿਹੜੀ ਮਾਰਕੀਟ 'ਚ ਇਹ ਨਾ ਫੈਮਿਲੀ ਕਾਰ ਅਸਲ 'ਚ ਇਹ ਮੰਨੀ ਗਈ ਹੈ ਨਾ ਬਈ?
ਹਾਂਜੀ, ਨਾਲੇ ਲੋਕਲ ਡੇਲੀ ਚਲਾਉਣ ਲਈ ਬਹੁਤ ਵਧੀਆ ਕਾਰ ਹੈ, ਮੈਨੂਅਲ ਹੈ ਇਹ।
ਠੀਕ ਆ ਬਈ। ਠੀਕ ਆ ਜੀ। ਠੀਕ ਆ ਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ ਪੀ ਬੀ ਨੌ ਨੰਬਰ ਆ ਗਿਆ ਬਈ, ਕੰਡੀਸ਼ਨ ਦੀ ਚੰਗੀ ਆ ਗਈ, ਫੁੱਲ ਨਵੀਂ ਤੇ ਫੁੱਲ ਕੋਕਾ ਕਾਰ ਆ ਗਈ। ਇਹਦਾ ਰੇਟ ਬਈ?
ਇਹਦੇ ਵੀਰੇ ਦੋ ਲੱਖ ਪਝੱਤਰ ਹਜ਼ਾਰ, ਪਝੱਤਰ ਹਜ਼ਾਰ,
ਦੋ ਲੱਖ ਪਚੱਤਰ ਹਜ਼ਾਰ, ਦੋ ਹਜ਼ਾਰ ਪੰਦਰਾਂ ਮਾਡਲ ਆਗਾ, Alto K ਦਸ।
ਪੰਦਰਾਂ ਮਾਡਲ ਆਈ ਅਲਟੋ K ten, K ten।
ਤੇ ਅਗਲੀ ਇਹ ਆ ਗਈ ਬਈ ਜੀ।
ਇਹ ਹੈਗੇ ਅਲਟੋ ਅੱਠ ਸੌ, ਅੱਠ ਸੌ, ਇਹ ਚੌਦਾਂ ਮਾਡਲ ਆਈ, ਇਹ ਵੀ ਮੈਨੂਅਲ ਆਈ, ਇਹ ਵੀ ਜੈਨੂਅਨ ਚੱਲੀ ਹੈ ਕਾਰ ਸਾਰੀ, ਬੰਪਰ ਟੂ ਬੰਪਰ ਓਰੀਜਨਲ ਆ,
ਇਹ ਆਲਟੋ ਅੱਠ ਸੌ ਆ ਗਈ। ਠੀਕ ਹੈ ਜੀ। ਠੀਕ ਹੈ ਜੀ, ਮੈਨੂਅਲ ਕਾਰ। ਠੀਕ ਹੈ ਜੀ। ਓਕੇ ਬਾਈ ਜੀ। ਲੈ ਮਿੱਤਰੋ, ਕੰਡੀਸ਼ਨ ਚੰਗੀ ਆ ਗਈ, ਬਾਕੀ ਚੈੱਕ ਕਰਵਾ ਦੇ ਬਈ, ਕੰਡੀਸ਼ਨ ਦੀ ਐਨ ਓਕੇ ਪਈ ਹੈਗੀ। ਖੋਲ ਕੇ ਬਈ ਵਿੱਚੋਂ ਸੀਟ ਕਵਰ ਵਗੈਰਾ ਚੈੱਕ ਕਰਵਾ ਦੇ। ਚਾਲ ਚਲਾਵਾ ਬਾਈ?
ਜਮਾ ਨਵੇਂ ਪਏ ਆ। ਚਾਲ ਚਲਾਵਾ ਵੀਰੇ, ਤੁਹਾਨੂੰ ਮੈਂ ਪਹਿਲੇ ਕਿਹਾ ਸੀ, ਤੁਸੀਂ ਚਲਾ ਕੇ ਚੈੱਕ ਕਰੋ, ਜਿੱਥੇ ਮਰਜ਼ੀ ਤਸੱਲੀ ਕਰਾ ਲਓ, ਸਾਡੀ ਫੁੱਲ ਗਾਰੰਟੀ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ, ਚਾਹੇ ਨਾਲ ਮਿਸਤਰੀ ਲਿਆਓ ਬਈ।
ਮਿਸਤਰੀ ਲਿਆਓ ਨਾਲ, ਸਾਨੂੰ ਕੋਈ ਦਿੱਕਤ, ਜਿਹਨੂੰ ਲੈ ਕੇ ਆਉਣਾ ਇੱਥੇ ਲੈ ਆਓ, ਭਾਵੇਂ ਡੈਂਟਰ ਪੇਂਟਰ ਲਿਆਓ।
ਠੀਕ ਹੈ ਜੀ। ਠੀਕ ਹੈ ਜੀ, ਕਿਉਂਕਿ ਬਈ ਅਹ, ਜ਼ਿੰਦਗੀ 'ਚ ਇੱਕ ਵਾਰੀ ਕਾਰ ਤੇ ਪੈਸੇ ਲਾਉਂਦੇ ਨੇ ਨਾ, ਫਿਰ ਬਾਰ-ਬਾਰ ਪੈਸੇ ਲਾਉਂਦਾ ਉਹ ਸਵਾਦ ਨਹੀਂ ਆਉਂਦਾ ਹੈਗਾ।
ਹਾਂਜੀ,
ਇਹਦਾ ਰੇਟ ਰਹੂ ਬਈ?
ਇਹਦਾ ਵੀਰੇ ਢਾਈ ਲੱਖ ਰੁਪਏ।
ਲੈ ਮਿੱਤਰੋ, ਇਹਦਾ ਰੇਟ ਹੈਗਾ ਢਾਈ ਲੱਖ ਰੁਪਏ। ਪੁਰਾਣੀ ਕਾਰ ਨਾ ਬਈ, ਅਹ, ਪੁਰਾਣੀ ਕਾਰ ਕੱਟ ਲੈਣੇ ਵਿੱਚ?
ਕੱਟ ਲੈਂਦੇ ਆਪਾਂ ਗੱਡੀ, ਗੱਡੀ ਪਰ ਉਹ ਲੋਕਲ ਨੰਬਰ ਹੋਵੇ, ਬਾਹਰਲਾ ਨੰਬਰ ਨਾ ਹੋਵੇ।
ਠੀਕ, ਗੱਡੀ ਗੱਡੀ। ਓਕੇ ਬਾਈ ਜੀ। ਤੇ ਅਗਲੀ ਇਹ ਆ ਗਈ ਬਾਈ ਜੀ।
ਇਹ ਹੈਗੀ Honda ਦੀ ਬਰੀਓ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ, ਇਹ ਜੈਨੂਅਨ ਚੱਲੀ ਹੋਈ ਹੈ ਚਾਲੀ ਪੰਤਾਲੀ ਹਜ਼ਾਰ ਰੁਪਏ ਕਿਲੋਮੀਟਰ, ਫਸਟ ਓਨਰ ਹੈ ਇਹ,
ਵੀ ਉਹ ਠੀਕ ਹੈ ਜੀ। ਠੀਕ ਹੈ ਜੀ। ਓਕੇ ਬਾਈ ਜੀ। ਠੀਕ ਹੈ ਜੀ। ਲੈ ਮਿੱਤਰੋ, ਕੰਡੀਸ਼ਨ ਚੰਗੀ ਹੈਗੀ।
ਜਮਾ ਬ੍ਰਾਂਡ ਨਿਊ ਪਈ ਆ ਅੰਦਰੋਂ ਬਾਹਰੋਂ।
ਠੀਕ ਹੈ ਜੀ, ਬ੍ਰਾਂਡ ਨਿਊ ਕਾਰ ਆ ਗਈ। ਕਈ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਵੀ ਸਾਨੂੰ ਇਹ ਕਾਰ ਲੈ ਕੇ ਆਇਓ। ਬਾਕੀ ਵੀ ਮਾਰਕੀਟ 'ਚ ਇਹ ਕਾਰਾਂ ਮਿਲਦੀਆਂ ਵੀ ਬਹੁਤ ਘੱਟ ਨੇ ਨਾ ਬਾਈ?
ਹਾਂਜੀ, ਇਹ ਤੇਰਾਂ ਮਾਡਲ ਹੈ, ਨਾਮ ਵੀ ਪਹਿਲੇ,
ਠੀਕ, ਤੇਰਾਂ ਮਾਡਲ ਹੈਗਾ। ਠੀਕ ਹੈ ਜੀ। ਇੰਜਨ ਗੇਅਰ ਦੀ?
ਜਮਾ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਤੇ ਬੰਪਰ ਟੂ ਬੰਪਰ ਓਰੀਜਨਲ, ਡਾਕਟਰ ਦੀ ਕਾਰ ਹੈ ਇਹ।
ਠੀਕ ਹੈ ਜੀ। ਲੈ ਮਿੱਤਰੋ, ਡਾਕਟਰ ਦੀ ਕਾਰ ਹੈਗੀ। ਵੈਸੇ ਡਾਕਟਰਾਂ ਨੂੰ ਪਤਾ ਹੁੰਦਾ ਵੀ ਆਪਾਂ ਤੇਜ਼ ਭਜਾਉਣੀ ਨਹੀਂ ਨਾ ਬਈ।
ਨਾ, ਉਹ ਸਾਂਭ ਕੇ ਰੱਖਦੇ ਪੂਰੀ।
ਠੀਕ ਠੀਕ ਹੈ।
ਆਹ ਦੇਖੋ ਨਾ, ਸ਼ਾਈਨ ਦੇਖੋ ਕਿੰਨੀ ਮਾਰਦੀ ਆ, ਜਿਹਦਾ ਰੰਗ ਉਹਨੂੰ ਫੇਡ ਹੋ ਜਾਂਦਾ।
ਠੀਕ ਹੈ ਜੀ। ਜਿਵੇਂ ਆਪਾਂ ਠੀਕ ਹੈ ਬਾਈ, ਰੰਗ ਬਈ ਇੰਨਾ ਸਾਫ਼ ਪਿਆਗਾ, ਜਿਵੇਂ ਆਪਾਂ ਕਹਿ ਲਈਏ ਕੰਪਨੀ 'ਚ ਰੰਗ ਆਉਂਦਾ ਉਵੇਂ ਪਿਆਗਾ। ਇਹਦਾ ਰੇਟ ਬਈ?
ਇਹਦਾ ਵੀਰੇ ਸਵਾ ਦੋ ਲੱਖ ਰੁਪਇਆ, ਦੋ ਲੱਖ ਪੱਚੀ ਹਜ਼ਾਰ, ਪੱਚੀ ਹਜ਼ਾਰ।
ਸਵਾ ਦੋ ਲੱਖ ਪੱਚੀ ਹਜ਼ਾਰ ਇਹਦਾ ਰੇਟ ਆ ਮਿੱਤਰੋ। ਤੇ ਅਗਲੀ ਇਹ ਆ ਗਈ ਬਾਈ ਜੀ।
ਇਹ ਹੈਗੇ ਵੀਰੇ ਸਪਾਰਕ ਹੈ ਦੋ ਹਜ਼ਾਰ ਦਸ ਮਾਡਲ, ਇਹ ਬਿਲਕੁਲ ਨਵੀਂ ਐਕਟਿਵਾ ਦੇ ਰੇਟ ਤੇ ਗੱਡੀ ਆ।
ਠੀਕ ਹੈ ਜੀ।
ਨਵੀਂ ਐਕਟਿਵਾ ਦੀ ਜਗ੍ਹਾ ਤੁਸੀਂ ਇਹ ਲਓ, ਨਾਲੇ ਪੰਜ ਸੀਟਰ ਗੱਡੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲੈ ਮਿੱਤਰੋ, ਜੇ ਤੁਸੀਂ ਕਹਿ ਲਈਏ ਬਈ ਐਕਟਿਵਾ ਜਾਂ ਮੋਟਰਸਾਈਕਲ ਲੈਣ ਜਾ ਰਹੇ ਹੋਗੇ ਤਾਂ ਇੱਥੋਂ ਕਾਰ ਲੈ ਜਾਓ ਚੁੱਪ ਕਰਕੇ ਨਾ।
ਅੰਦਰੋਂ ਚੈੱਕ ਕਰੋ, ਜਮਾ ਨਵੀਂ ਪਈ ਆ, ਬ੍ਰਾਂਡ ਨਿਊ।
ਠੀਕ ਹੈ ਜੀ। ਲੈ ਮਿੱਤਰੋ, ਵਿੱਚ ਚੈੱਕ ਕਰੋ, ਕੋਈ ਬਾਤ ਬਾਈ ਬਿੰਦਰੇ, ਕਾਰ ਬਈ ਇੰਨੀ ਸੋਹਣੀ ਪਈ ਹੈਗੀ। ਬਾਕੀ ਬਈ ਬਲੈਕ ਕਲਰ ਦਾ ਅੱਜ ਕੱਲ ਬਹੁਤ ਜੱਚਦਾ ਨਾ ਬਈ।
ਬਲੈਕ ਕਲਰ ਜੱਚਦਾ ਵੀ ਬਹੁਤ ਆ।
ਠੀਕ ਹੈ ਜੀ, ਠੀਕ, ਓਕੇ ਜੀ, ਸਾਫ ਕਾਰ ਆ।
ਬਾਕੀ ਆਇਆ ਨਾ ਇਹ ਗੱਡੀ ਬਹੁਤ ਵਧੀਆ ਚੱਲੀ ਵੀ ਜੈਨੂਅਨ ਆਈ, ਸੱਠ ਪੈਂਹਠ ਹਜ਼ਾਰ ਚੱਲੀ ਐ ਜਮਾਂ ਜਨ ਡਾਕਟਰ ਦੀ ਕਾਰ ਆ। ਉਹ ਦੇਖੋ ਉੱਪਰ ਉਹਨਾਂ ਸਟicker ਲੱਗਿਆ ਹੋਇਆ।
ਠੀਕ ਹੈ। ਲੈ ਮਿੱਤਰੋ, ਆਹ ਦੇਖੋ ਸਟicker ਲੱਗਾ, ਇਹ ਵੀ ਡਾਕਟਰ ਦੀ ਕਾਰ ਆ ਗਈ। ਠੀਕ ਹੈ ਬਾਈ ਜੀ, ਦਸ ਮਾਡਲ ਆ ਗਈ, ਲੋਨ ਹੋਣਾ ਨਹੀਂ।
ਹਾਂਜੀ, ਦਸ ਮਾਡਲ ਆ ਇਹ, ਲੋਨ ਹੋਣਾ ਨਹੀਂ ਗਈ ਇੱਥੇ।
ਠੀਕ ਹੈ ਜੀ, ਇਹਦਾ ਰੇਟ ਬਾਈ
ਇਹਦਾ ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਿਆ।
ਓਨਲੀ।
ਹਾਂਜੀ, ਨਵੀਂ ਐਕਟਿਵਾ ਨਾਲੋਂ ਸਸਤੀ ਹੈ, ਨਵੀਂ ਐਕਟਿਵਾ ਸਵਾ ਲੱਖ ਦੀ ਹੋ ਗਈ ਹੁਣ।
ਲੈ ਮਿੱਤਰੋ ਇੱਕ ਲੱਖ, ਠੀਕ ਹੈ ਜੀ। ਲੈ ਮਿੱਤਰੋ, ਸਵਾ ਲੱਖ ਰੁਪਏ ਦੀ ਐਕਟਿਵਾ ਗਈ ਤੇ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਇਹ ਕਾਰ ਆ ਗਈ। ਤੇ ਲੈ ਮਿੱਤਰੋ, ਹੁਣ ਤੁਹਾਨੂੰ ਆਹ ਕਾਰ ਦਿਖਾਉਣਾ। ਜੇ ਨਾ ਬਈ ਆਹ ਕਲਰ ਦੀ ਕਾਰ ਜਿਹੜਾ ਵੀਰ ਲੈ ਕੇ ਜਾਂਦਾ ਨਾ, ਤਾਂ ਬਈ ਲਾਏ ਲੂਏ ਚੰਗੇ ਪਏ ਹੁਣ ਨਾ, ਐਨ ਕੋਕਾ ਵੀ ਕਾਰ ਲੱਗਦੀ ਹੈ ਨਾ ਬਈ।
ਪੂਰਾ ਜੀ ਪੂਰਾ। ਇਹ ਹੈਗੀ ਆ Honda ਦੀ ਬਰੀਓ ਹੈ ਇਹ ਵੀ, ਇਹ ਚੌਦਾਂ ਮਾਡਲ ਆਈ, ਇਹ ਵੀ ਲਾਏ ਲੱਗੇ ਹੋਏ ਇਹਦੇ ਤੇ ਸਾਰਾ ਅੰਦਰੋਂ ਜਮਾ ਬ੍ਰਾਂਡ ਨਿਊ ਕਾਰ ਪਈ ਹੈ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਇਹ ਤਾਂ ਲਾਏ ਵੀ ਲੱਗੇ ਹੋਏ ਨੇ ਨਾ ਬਈ। ਠੀਕ ਹੈ ਜੀ,
ਇਹ ਸਾਰੀਆਂ ਕਾਰਾਂ ਪੈਟਰੋਲ ਤੇ ਆਈ, ਜਿੰਨੀਆਂ ਆਪਾਂ ਦਿਖਾਈਆਂ ਸਾਰੇ ਸਾਰੀਆਂ ਪੈਟਰੋਲ ਤੇ ਡੀਜ਼ਲ ਦੀਆਂ।
ਓਕੇ ਜੀ। ਸਾਰੀਆਂ ਕਾਰਾਂ ਪੈਟਰੋਲ ਦੀਆਂ ਕਾਰਾਂ ਨੇ ਮਿੱਤਰੋ। ਦੇਖੋ ਕਾਰ ਦੀ ਨਾ ਬਈ ਰੂਹ ਖੁਸ਼ ਹੁੰਦੀ ਆ ਜਦੋਂ ਤੁਸੀਂ ਬਈ ਹੁਣ ਰੂਹ ਖੁਸ਼ ਤੁਸੀਂ ਵੀ ਆਪਦੀ ਕਰਨੀ ਆ, ਤੁਹਾਡੀ ਕਾਰ ਨੂੰ ਬਈ ਦੇਖਣ ਲਾਣਾ ਲੋਕ, ਇਹ ਕਾਰ ਲੈ ਜਾਓ। ਮਾਡਲ ਹੈਗੀ ਬਈ ਇਹ?
ਇਹ ਹੈਗੀ ਚੌਦਾਂ ਮਾਡਲ ਆਈ ਤੇ ਵਧੀਆ ਲੋਕਲ ਨੰਬਰ ਆ, ਪੱਕਾ ਨੰਬਰ ਪੰਜਾਬ ਦਾ।
ਠੀਕ ਹੈ ਜੀ, ਓਕੇ, ਪੰਜਾਬ ਦਾ ਪੱਕਾ ਨੰਬਰ ਹੈਗਾ ਮਿੱਤਰੋ। ਟਾਇਰ ਵੀ ਚੰਗੇ ਨੇ ਤੇ ਲਾਏ ਵੀ ਚੰਗੇ ਨੇਗੇ।
ਹਾਂਜੀ,
ਠੀਕ ਹੈ ਜੀ, ਤੇ ਰੇਟ ਬਈ ਇਹਦਾ?
ਇਹਦਾ ਵੀਰੇ ਆਪਾਂ ਢਾਈ ਲੱਖ ਰੁਪਏ।
ਸਿਰਫ?
ਹਾਂਜੀ,
ਲੈ ਮਿੱਤਰੋ, ਸਿਰਫ ਇਹ ਦਾ ਢਾਈ ਲੱਖ ਰੁਪਇਆ ਰੇਟ ਹੈਗਾ। ਤੇ ਅਗਲੀ ਕਾਰ ਬਈ ਐਸੀ ਕਾਰ ਆ ਗਈ, ਮੇਰੀ ਮਨਪਸੰਦ ਕਾਰ ਆ ਗਈ ਬਈ, ਆਹ ਕਾਰ ਆ ਜਿਹੜੀ
ਇਹ ਹੈਗੀ Volkswagen Polo, Polo ਦਸ ਮਾਡਲ ਆਈ, ਕਾਪੀ ਪਾਸ ਆ ਦੋ ਹਜ਼ਾਰ ਤੀਹ ਤੱਕ, ਨਾਮ ਵੀ ਪਹਿਲੇ, ਇੰਸ਼ੋਰੈਂਸ ਵੀ ਸਾਲ ਦੀ ਪਈ ਆ ਹਜੇ।
Volkswagen ਦੀ Apollo। ਠੀਕ ਹੈ ਜੀ, ਠੀਕ ਹੈ ਜੀ, ਪਹਿਲੇ ਨਾ। ਠੀਕ ਹੈ ਜੀ,
ਬ੍ਰਾਂਡ ਨਿਊ ਬੰਪਰ ਟੂ ਬੰਪਰ ਗੱਡੀ ਆ ਵਿਦ ਨਵੇਂ ਟਾਇਰ, ਚੱਲੀ ਵੀ ਥੋੜੀ ਪੈਟਰੋਲ ਦੇ ਉੱਪਰ ਨਾਲੇ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ। ਲੈ ਮਿੱਤਰੋ, ਪੈਟਰੋਲ ਦੇ ਉੱਪਰ ਚੱਲੀ ਹੋਈ ਕਾਰ ਆ ਗਈ। ਜੇ ਏਸੀ ਕਾਰ ਦੇ ਬਈ ਲਾਏ ਲੱਗੇ ਹੋਣ ਨਾ, ਮੈਂ ਕਹਣਾ ਰੂਹ ਖੁਸ਼ ਹੁੰਦੀ ਹੈ ਨਾ।
ਨਜ਼ਾਰਾ ਆ ਜੂ, ਨਜ਼ਾਰਾ ਆ ਜੂ।
ਵੈਸੇ ਤਾਂ ਨਾ ਬਈ ਆਹ ਕਾਰ ਨਾ ਮਾਰਕੀਟ ਦੇ ਵਿੱਚ ਤੁਹਾਨੂੰ ਹੋਰ ਕਾਰਾਂ ਵਾਈਟ ਕਲਰ ਦੀ, ਬਲੈਕ ਕਲਰ ਦੀ ਦਾ ਪਰ ਬਹੁਤ ਮਿਲ ਜਾਣਗੀਆਂ, ਪਰ ਆਹ ਕਲਰ ਦੀ ਕਾਰ ਨਾ ਬਈ ਤੁਹਾਨੂੰ ਬਹੁਤ ਘੱਟ ਮਿਲੂਗੀ।
ਇਹ ਕਲਰ ਬਹੁਤ ਘੱਟ ਮਿਲੂਗਾ ਜੀ।
ਠੀਕ ਹੈ ਬਈ, ਚੰਗੇ ਕਾਰ ਆ ਗਈ। ਤੇ ਇਹਦਾ ਪ੍ਰਾਈਸ ਬਈ
ਇਹਦਾ ਫਿਰ ਆਪਣਾ ਸਵਾ ਦੋ ਲੱਖ ਰੁਪਏ, ਦੋ ਲੱਖ ਪੱਚੀ ਹਜ਼ਾਰ, ਪੱਚੀ ਹਜ਼ਾਰ,
ਦੇਣ ਲੈਣ ਵਾਲਾ? ਦੋ ਲੱਖ ਪੱਚੀ ਹਜ਼ਾਰ, ਦੋ ਹਜ਼ਾਰ ਦਸ ਮਾਡਲ।
ਦਸ ਮਾਡਲ ਆਈ, ਨਾਮ ਪਹਿਲੇ, ਕਾਪੀ ਦੋ ਹਜ਼ਾਰ ਤੀਹ ਤੱਕ ਪਾਸ ਆ ਇਹਦੀ।
ਠੀਕ ਹੈ ਜੀ, ਠੀਕ ਹੈ। ਲੈ ਮਿੱਤਰੋ, ਦੋ ਹਜ਼ਾਰ ਤੀਹ ਤੱਕ ਇਹ ਇਹਦੀ ਕਾਪੀ ਪਾਸ ਆ ਗਈ। ਸ਼ੀਸ਼ੇ ਬਈ ਇਹਦੇ ਸਾਰੇ ਨਾਲ ਦੀ ਨੇਗੇ।
ਸਾਰੇ ਨਾਲ ਦੇ ਚੈੱਕ ਕਰਾ ਦਿਓ, ਉੱਥੇ ਲਿਖਿਆ ਹੁੰਦਾ ਕੋਡ।
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ, ਸ਼ੀਸ਼ੇ ਵੀ ਸਾਰੇ ਨਾਲ ਦੇ ਨੇਗੇ। ਫਸਟ ਪਾਰਟੀ ਦੀ ਕਾਰ ਆ ਜ਼ਿਆਦਾਤਰ, ਜਿਹੜੀ ਗੱਲ ਮੇਨ ਆ ਗਈ ਨਾ ਬਈ।
ਮੇਨ ਗੱਲ ਇਹੀ ਹੁੰਦੀ ਹੈ ਫਸਟ ਪਾਰਟੀ ਦੀ ਕਾਰ ਹੋਵੇ ਬਸ।
ਠੀਕ ਆ ਬਾਈ ਜੀ। ਤੇ ਅਗਲੀ ਇਹ ਆ ਗਈ ਬਾਈ ਜੀ ਕੁਇਡ।
ਇਹ ਹੈ ਕੁਇਡ ਰੈਨੋਲਟ ਵਾਲਿਆਂ ਦੀ, ਦੋ ਹਜ਼ਾਰ ਸੋਲਾਂ ਮਾਡਲ ਆਈ, ਇੰਟੀਰੀਅਰ ਜਮਾ ਐਨ ਬ੍ਰਾਂਡ ਨਿਊ ਪਿਆ, ਉਹ ਚੈੱਕ ਕਰਾਓ ਸੀ।
ਠੀਕ ਹੈ ਜੀ, ਪੀਬੀ ਪੈਂਹਠ ਮੋਹਾਲੀ ਦਾ। ਠੀਕ ਹੈ ਜੀ, ਠੀਕ ਹੈ ਜੀ। ਮਤਲਬ ਕਹਿ ਲਈਏ ਬਈ ਆਹ ਦੇਖੋ ਬਈ ਰੂਹ ਖੁਸ਼ ਹੋਣ ਵਾਲੇ ਕਵਰ ਨੇ ਵਿੱਚ ਜਿਹੜੇ।
ਪੂਰਾ ਰੂਹ ਖੁਸ਼ ਹੈ, ਦੇਖੋ ਅੰਦਰੋਂ ਚੈੱਕ ਤਾਂ ਕਰਾਓ ਇੱਕ ਵਾਰੀ ਗੱਡੀ ਦੀ, ਪੂਰੀ ਐਨ ਰੂਹ ਖੁਸ਼ ਗੱਡੀ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ। ਆਇਆ ਬਈ, ਕਰਵਾ ਦੇ ਚੈੱਕ। ਰੂਹ ਖੁਸ਼ ਕਰਨ ਵਾਲੀ ਕਾਰ ਆ ਗਈ ਮਿੱਤਰੋ। ਐਨ ਇੰਟੀਰੀਅਰ ਦੀ ਵੀ ਚੰਗੀ ਪਈ ਆ, ਇੰਜਨ ਗੇਅਰ ਦੀ ਵੀ ਗਾਰੰਟੀ ਹੈਗੀ ਬਈ।
ਤੇ ਇਹਦਾ ਪ੍ਰਾਈਸ ਬਈ?
ਇਹਦਾ ਹੈਗਾ ਢਾਈ ਲੱਖ ਰੁਪਏ ਜੀ।
ਠੀਕ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ ਆ ਜੀ।
ਦੋ ਹਜ਼ਾਰ ਸੋਲਾਂ ਮਾਡਲ ਆ ਗਏ।
ਸੋਲਾਂ ਮਾਡਲ ਆ, ਮੋਹਾਲੀ ਦਾ ਨੰਬਰ ਆ, ਪੀ ਬੀ ਪੈਂਹਠ।
ਓਕੇ ਜੀ। ਲੈ ਮਿੱਤਰੋ, ਢਾਈ ਲੱਖ ਰੁਪਏ ਲੋਨ ਹੋ ਜੂ ਬਈ ਤੇ ਹਨਾ?
ਲੋਨ ਹੋ ਜਾਊਗਾ ਇਹ ਤੇ ਤੇ ਫੁੱਲ ਵਰਗਾ ਲੋਨ ਹੋ ਜਾਂਦਾ ਜੇ ਕਾਗਜ਼ ਵਧੀਆ ਹੋਣ ਆਪਣੇ।
ਠੀਕ ਹੈ ਲੈ ਮਿੱਤਰੋ।
ਕਾਗਜ਼ ਵਧੀਆ ਹੋਣਗੇ, ਲੋਨ ਆਪਾਂ ਸਾਰੇ ਕਰਾ ਦੇ ਕਰਾ ਦਾਂਗੇ।
ਠੀਕ ਹੈ ਜੀ, ਵੀ ਮਤਲਬ ਜੇ ਤੁਹਾਡਾ ਸਿਬਲ ਸਕੋਰ ਸਹੀ ਹੈਗਾ ਬਈ, ਤਕਰੀਬਨ ਤੁਸੀਂ ਕਹਿ ਸਕਦੇ ਹੋ ਵੀ ਫ੍ਰੀ ਚ ਕਾਰ ਲੈ ਜਾਓਗੇ ਨਾ ਬਈ ਇੱਥੋਂ।
ਹਾਂ, ਇਹਦਾ ਮਾਰਕੀਟ ਵੈਲਿਊ ਤਿੰਨ ਚਾਰ ਲੱਖ ਰੁਪਏ ਪਾਉਂਦੀ ਹੈ ਜੀ ਬੈਂਕ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ, ਢਾਈ ਲੱਖ ਰੁਪਏ ਦੀ।
ਹਾਂਜੀ, ਇਹ ਆਪਾਂ ਢਾਈ ਲੱਖ ਰੁਪਏ ਦੇ ਰਹੇ ਗਾਹਕ ਨੂੰ। ਬੰਪਰ ਟੂ ਬੰਪਰ ਓਰੀਜਨਲ ਆ, ਕੋਈ ਐਕਸੀਡੈਂਟ ਨਹੀਂ।
ਠੀਕ ਹੈ ਵੀ ਮਤਲਬ ਨਾ ਬਾਈ ਜੇ ਤੁਹਾਡਾ ਲੋਨ ਸਹੀ ਹੋਇਆ ਨਾ, ਮਤਲਬ ਤੀਹ ਹਜ਼ਾਰ ਰੁਪਏ ਬਾਈਆਂ ਤੋਂ ਲੈ ਜਾਓ ਆ ਕੇ ਉਰੋਂ, ਹਨਾ ਬਾਈ।
ਹਾਂ,
ਠੀਕ ਹੈ ਬਾਈ ਜੀ। ਅਗਲੀ ਇਹ ਆ ਗਈ ਬਾਈ ਜੀ
ਇਹ ਹੈਗੇ ਵੀਰੇ Honda Amaze, ਦੋ ਹਜ਼ਾਰ ਚੌਦਾਂ ਮਾਡਲ ਆ ਤੇ ਐਵਰੇਜ ਪੱਖੋਂ ਏਡੀ ਵਧੀਆ ਕਾਰ ਆ ਨਾ ਜੀ, ਲੋਕਲ 'ਚ ਵੀਹ ਤੋਂ ਬਾਈ ਦੀ ਐਵਰੇਜ ਦਿੰਦੀ ਹੈ।
Honda Amaze। ਓਕੇ ਜੀ। ਠੀਕ ਹੈ ਜੀ। ਓਕੇ ਜੀ। ਲੈ ਮਿੱਤਰੋ, ਲੋਕ ਜੇ ਮੈਨੂੰ ਲੱਗਦਾ ਫਿਰ ਜੇ ਰੋਡ ਰੂਟ ਤੇ ਚਲਾਉਣੀ ਹੋਵੇ ਫਿਰ ਬਾਈ ਚੌਵੀ ਪੱਚੀ ਦੀ ਤਾਂ ਆਮ ਗੱਲ ਆ ਨਾ ਬਾਈ।
ਮੋਟਰਸਾਈਕਲ ਜਿੰਨੀ ਐਵਰੇਜ ਲੋਕਲ 'ਚ। ਪੱਚੀ ਛੱਬੀ ਆਰਾਮ ਜਾਊਗੀ ਯਾਰ, ਚੈੱਕ ਕਰੋ ਅੰਦਰੋਂ ਜਮਾ ਨਵੀਂ, ਨਾਮ ਪਹਿਲੇ।
ਠੀਕ ਹੈ ਜੀ, ਪਹਿਲੇ ਨਾ।
ਇਹਦੀ ਵੀ ਸਾਲ ਦੀ ਇੰਸ਼ੋਰੈਂਸ ਪਈ ਆ ਹਜੇ।
ਓਕੇ ਜੀ। ਚੰਗੀਆਂ ਕਾਰਾਂ ਲੱਭਦੇ ਹੋ ਬਈ ਤੁਸੀਂ ਵੀ ਮੈਨੂੰ ਲੱਗਦਾ ਕੋਕਾ।
ਆਪਣੀ ਪੂਰੀ ਫੁੱਲ ਕੰਮ ਹੀ ਇਹੀ ਹੈ ਆਪਣਾ, ਚੰਗੀ ਕਾਰ ਲੈ ਕੇ ਦੇਣੀ ਹੈ ਗਾਹਕ ਨੂੰ।
ਠੀਕ ਹੈ ਜੀ। ਮਤਲਬ ਬਈ ਬਾਕੀ ਦਾ ਨਾ ਜਿਹੜਾ ਲੁਧਿਆਣੇ ਦੇ ਵਿੱਚ ਬਈ ਗੱਡੀਆਂ ਦਾ ਖਾਸ ਕਰਕੇ ਇੱਥੇ ਨਾ ਬਈ ਮੇਨ ਬਈ ਅਹੁਦਾ ਇੱਥੇ ਮੰਨਿਆ ਗਿਆ ਹੈ ਨਾ ਬਈ, ਇੱਥੋਂ ਕਾਰਾਂ ਮਿਲਦੀਆਂ ਨੇਗੀਆਂ।
ਹੂੰ
ਇਹਦਾ ਰੇਟ ਬਈ
ਇਹਦਾ ਵੀਰੇ ਆਪਣਾ ਰੇਟ ਹੈ ਕਿ ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ ਰੁਪਇਆ, ਮਾਡਲ ਹੈਗੀ ਦੋ ਹਜ਼ਾਰ ਚੌਦਾਂ।
ਤਿੰਨ, ਚੌਦਾਂ ਮਾਡਲ ਹੈ, ਪਹਿਲੇ ਨਾਮ ਤੇ, ਲੋਕਲ ਲੁਧਿਆਣੇ ਦਾ ਨੰਬਰ ਆ ਪੱਕਾ।
ਠੀਕ ਆ ਬਾਈ ਜੀ। ਤੇ ਅਗਲੀ ਇਹ ਆ ਗਈ ਬਈ।
ਇਹ ਹੈਗੇ ਵੀਰੇ ਆਪਣਾ ਐਕਟਿਵਾ ਤੋਂ ਵੀ ਸਸਤੀ ਕਾਰ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਪੰਜ ਦੀ ਨਿਕਲੀ ਹੋਈ ਆ ਵੈਗਨਾਰ।
ਠੀਕ ਹੈ ਜੀ। ਹੁਣ ਨਾ ਪੁਰਾਣੇ ਪੁਰਾਣੇ ਮੋਟਰਸਾਈਕਲ ਦੇ ਰੇਟ 'ਚ ਦੇਵਾਂਗੇ ਇਹਨੂੰ ਆਪਾਂ।
ਪੁਰਾਣੇ ਮੋਟਰਸਾਈਕਲ ਦੇ ਰੇਟ ਤੇ ਦਵਾਂਗੇ। ਦੋ ਹਜ਼ਾਰ ਚਾਰ ਦੀ ਕਾਰ ਆ, ਨਿਕਲੀ ਪੰਜ ਚ ਇਹ ਵੈਗਨਾਰ, ਸਾਰੀ ਨਵੀਂ ਪਈ ਆ ਕਾਰ, ਸਤਾਈ ਤੱਕ ਪਾਸਿੰਗ ਪਈ ਹੈ ਇਹਦੀ ਹਜੇ, ਦੋ ਸਾਲ ਹਜੇ ਪਏ ਆ ਪਾਸਿੰਗ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ। ਲੈ ਮਿੱਤਰੋ, ਠੀਕ ਹੈ ਜੀ। ਲੈ ਮਿੱਤਰੋ, ਦੋ ਸਾਲ ਪਾਸਿੰਗ ਦੇ ਪਿਆ, ਦੋ ਹਜ਼ਾਰ ਪੰਜ ਮਾਡਲ ਆ ਗਈ, ਕੰਡੀਸ਼ਨ ਦੀ ਚੰਗੀ ਪਿਆ, ਧੋਤੀ ਨਹੀਂ ਹੈਗੀ ਇਕੱਲੇ।
ਹਾਂਜੀ, ਧੋਤੀ ਨਹੀਂ ਹੈਗੀ ਕਿਉਂਕਿ ਨਾ ਇਹ ਹਜੇ ਥੋੜਾ ਅੱਜ ਲੇਟ ਹੋ ਗਏ ਸੀਗੇ ਅਸੀਂ ਸੰਡੇ ਕਰਕੇ।
ਠੀਕ ਹੈ, ਸਾਰੀ ਓਰੀਜਨਲ ਆ ਬਾਈ। ਆਹ ਦੇਖੋ ਬਾਈ, ਦੇਖ ਸਕਦੇ ਹੋ ਕਿ ਜਿੰਨਾ ਬੋਰਨਟ ਤੋਂ ਉਤਰਿਆ ਹੋਇਆ ਸਾਰਾ ਓਰੀਜਨਲ।
ਸਾਰੀ ਓਰੀਜਨਲ ਆ, ਜੋ ਹੈਗਾ ਸਾਰਾ ਕੁਝ ਨਾਲ ਆ, ਦੇਖੋ ਜੋ ਹੈਗਾ ਨਾਲ ਸਾਰਾ ਕੁਝ।
ਠੀਕ ਹੈ ਜੀ। ਵਿੱਚੋਂ ਕਿਵੇਂ ਬਾਈ?
ਅੰਦਰੋਂ ਜਮਾ ਨਵੀਂ ਪਈ ਆ ਹਜੇ,
ਠੀਕ ਹੈ ਜੀ। ਵਿੱਚੋਂ ਬਈ ਸਾਰਾ ਜਿੰਨਾ ਹੈਗਾ ਓਰੀਜਨਲ ਹੀ ਨਾਲ ਦਾ ਨਾ ਬਈ ਅਜੇ ਤੱਕ।
ਸਾਰਾ ਹਜੇ ਤੱਕ ਨਾਲ ਦਾ ਪਿਆ ਅੰਦਰੋਂ।
ਠੀਕ ਹੈ ਜੀ। ਇਹਦਾ ਰੇਟ ਬਈ
ਇਹਦਾ ਫਿਰ ਸੱਤਰ ਹਜ਼ਾਰ ਰੁਪਿਆ, ਇਹਨੇ 'ਚ ਤਾਂ ਬਾਈਕ ਵੀ ਨਹੀਂ ਮਿਲਦਾ ਅੱਜ ਕੱਲ।
ਸੱਤਰ ਹਜ਼ਾਰ। ਸਹੀ ਗੱਲ ਆ ਬਈ, ਪੁਰਾਣਾ ਬਾਈਕ ਵੀ ਨਹੀਂ ਮਿਲਦਾ ਹੈਗਾ। ਜੇ ਤੁਸੀਂ ਬਈ ਪੁਰਾਣੇ ਵੀ ਲੈਣ ਜਾਓਗੇ, ਬਾਈ ਤੇਈ ਮਾਡਲ ਹੈ, ਉਹ ਵੀ ਤੁਹਾਨੂੰ ਘੱਟੋ ਘੱਟ ਨੱਬੇ ਹਜ਼ਾਰ ਤੋਂ ਪਲੱਸ ਮਿਲੂਗੀ। ਮਿੱਤਰੋ, ਅਗਲੀ ਇਹ ਕਾਰ ਆ ਗਈ ਪੰਜਾਬ ਨੰਬਰ ਦੀ ਕਾਰ ਅਮੇਜ।
Honda Amaze ਆਈ, ਅਠਾਰਾਂ ਮਾਡਲ ਹੈ।
ਠੀਕ ਹੈ ਜੀ। ਅਠਾਰਾਂ ਮਾਡਲ ਆ ਗਈ।
ਹਾਂਜੀ, ਜਮਾ ਬ੍ਰਾਂਡ ਨਿਊ ਕਾਰ ਪਈ, ਅੰਦਰੋਂ ਸਾਰਾ ਕੁਝ ਲੇਟੈਸਟ ਲੱਗਿਆ ਹੋਇਆ ਜੀ, ਫੰਕਸ਼ਨ, ਸਟੀਅਰਿੰਗ ਕੰਟਰੋਲ ਸਾਰਾ ਕੁਝ ਹੈ ਇਹ 'ਚ।
ਓਕੇ ਜੀ। ਓਕੇ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਡੀਜ਼ਲ ਦੇ ਵਿੱਚ ਆ ਗਈ, ਬਹੁਤ ਘੱਟ ਮਿਲਦਾ।
ਡੀਜ਼ਲ ਦੇ ਵਿੱਚ ਹੈ ਜੀ। ਇਹਦੀ ਵੀ ਉਹਦੇ ਵਾਂਗੂ ਐਵਰੇਜ ਬਹੁਤ ਹੁੰਦੀ ਹੈ ਜੀ।
ਠੀਕ ਹੈ ਜੀ। ਇਹਦੀ ਵੀ ਐਵਰੇਜ ਫੁੱਲ ਆ ਗਈ ਬਈ, ਟੱਚ ਸਕਰੀਨ ਲੱਗਿਆ ਹੋਇਆ ਨਾ ਬਈ।
ਹਾਂਜੀ,
ਠੀਕ ਆ ਬਈ, ਚੰਗੀ ਕਾਰ ਹੈਗੀ, ਲਾਏ ਲੂਏ ਵੀ ਬਈ ਕੰਪਨੀ ਵਾਲੇ ਲੱਗੇ ਹੋਏ ਨੇਗੇ।
ਕੰਪਨੀ ਵਾਲੇ ਲਾਏ ਲੱਗੇ ਹੋਏ ਆ ਜੀ ਤੇ ਵਧੀਆ ਅਠਾਰਾਂ ਮਾਡਲ ਹੈ, ਵੀਹ ਵਾਲਾ ਵੇਰੀਐਂਟ ਹੈ ਜੀ, ਵੀਹ ਵੇਰੀਐਂਟ ਆਉਂਦਾ ਇਹਦੇ ਵਿੱਚ।
ਓਕੇ ਜੀ। ਠੀਕ ਹੈ, ਵੀਹ ਵਾਲਾ ਵੇਰੀਐਂਟ। ਠੀਕ ਹੈ ਜੀ। ਸੱਤ ਸੁੱਤ ਬਈ ਪੂਰੀ ਸਾਫ ਪਈ ਹੈ ਨਾ ਬਈ ਇਹਦੇ ਵੀ।
ਸਾਰੀ ਦੇਖੋ, ਚੈੱਕ ਕਰਾਓ।
ਠੀਕ ਹੈ ਜੀ। ਲੈ ਮਿੱਤਰੋ, ਸੱਤ ਸੁੱਤ ਵੀ ਪੂਰੀ ਸਾਫ ਪਈ ਹੈਗੀ। ਠੀਕ ਹੈ ਬਈ।
ਤੇ ਇਹਦਾ ਰੇਟ ਬਈ?
ਇਹਦਾ ਵੀਰੇ ਪੰਜ ਲੱਖ ਪੈਂਹਠ ਹਜ਼ਾਰ।
ਪੰਜ ਲੱਖ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ।
ਲੈ ਮਿੱਤਰੋ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਇਹਦਾ ਰੇਟ ਹੈਗਾ।
ਪੁਸ਼ ਬਟਨ ਸਟਾਰਟ ਆ।
ਪੁਸ਼ ਬਟਨ ਸਟਾਰਟ ਹੈਗੀ ਮਿੱਤਰੋ, ਤੇ ਕਰੂਜ਼ ਕੰਟਰੋਲ ਵਾਲੀ ਹੈ ਬਈ ਇਹ ਵੀ?
ਹਾਂਜੀ, ਇਹ ਚ ਕਰੂਜ਼ ਕੰਟਰੋਲ ਨਹੀਂ, ਇਸ ਚ ਨਹੀਂ ਆਉਂਦਾ, ਇਸ ਤੇ ਆਉਂਦਾ ਨਹੀਂ ਸੀ ਹੋਂਡਾ ਅਮੇਜ਼ ਚ।
ਠੀਕ ਹੈ ਜੀ, ਓਕੇ ਬਾਈ ਜੀ। ਤੇ ਅਗਲੀ ਇਹ ਆ ਗਈ ਫਿਰ ਬਈ ਆਲਟੋ ਅੱਠ ਸੌ।
ਇਹ ਅਲਟੋ ਅੱਠ ਸੌ ਆਈ, ਇਹ ਸਤਾਰਾਂ ਮਾਡਲ ਆਈ।
ਠੀਕ ਹੈ, ਓਕੇ, ਫੁੱਲ ਨਵੀਂ ਕਾਰ ਆ ਨਾ ਬਈ?
ਫੁੱਲ ਨਵੀਂ ਕਾਰ ਆਈ, ਅੰਦਰੋਂ ਆ ਚੈੱਕ ਕਰੋ, ਅੰਦਰ ਜਮਾ ਨਵੀਂ ਪਈ ਆ, ਬ੍ਰਾਂਡ ਨਿਊ।
ਠੀਕ ਹੈ ਜੀ। ਲੈ ਮਿੱਤਰੋ,
ਵਧੀਆ ਸਪੀਕਰ ਨਵੇਂ ਲੱਗੇ ਹੋਏ ਆ ਸਾਰੇ।
ਓਕੇ ਜੀ। ਲੈ ਮਿੱਤਰੋ, ਰੂਹ ਖੁਸ਼ ਹੋਣ ਵਾਲੀ ਇਹ ਵੀ ਕਾਰ ਆ ਗਈ ਬਈ। ਇੰਜਨ ਗੇਅਰ ਦੀ ਬਾਈਆਂ ਕਹਿੰਦਾ ਸਾਡੀ ਗਾਰੰਟੀ ਹੈਗੀ ਬਈ, ਟਾਇਰ ਵੀ ਚੰਗੇ।
ਟਾਇਰ ਜਮਾ ਨਵੇਂ, ਜਮਾ ਨਵੇਂ ਤੁਹਾਡੇ ਸਾਹਮਣੇ ਆ ਦੇਖੋ, ਇਹ ਗੁੱਡੀ ਵੀ ਨਹੀਂ ਘਸੀ ਇਹਨਾਂ ਦੀ।
ਠੀਕ ਹੈ ਜੀ, ਚੱਲੀ ਵੀ ਨਹੀਂ ਹੈਗੀ ਅਜੇ। ਆਹ ਦੇਖੋ ਬਈ, ਟਾਇਰ ਟੂਰ ਵੀ ਜਮਾ ਨਵੇਂ ਵਾਂਗੂ ਪਏ ਨੇ ਕਿ ਬਈ। ਤੇ ਬਾਕੀ ਲਾਈਟਾਂ ਲੂਟਾਂ ਦੀ ਓਕੇ ਬਈ ਸਾਰੀ?
ਸਾਰੀ ਓਕੇ, ਜੇ ਕੋਈ ਕਮੀ ਪੇਸ਼ੀ ਹੋਊਗੀ ਆਪਾਂ ਕਰਾ ਕੇ ਦਵਾਂਗੇ।
ਠੀਕ ਹੈ ਜੀ। ਜੇ ਕਮੀ ਪੇਸ਼ੀ ਹੋਊਗੀ ਬਈ, ਬਾਈਆਂ ਨੂੰ ਕਹਿ ਦਿਓ, ਬਾਈ ਕਰਵਾ ਕੇ ਦੇਣਗੇ। ਰੇਟ ਬਈ ਇਹਦਾ?
ਇਹਦਾ ਵੀਰੇ ਦੋ ਲੱਖ ਸੱਠ ਹਜ਼ਾਰ।
ਦੋ ਹਜ਼ਾਰ ਸੱਠ, ਦੋ ਲੱਖ ਸੱਠ ਹਜ਼ਾਰ, ਸਤਾਰਾਂ ਮਾਡਲ।
ਦੋ ਲੱਖ ਸੱਠ ਹਜ਼ਾਰ, ਸੱਠ ਹਜ਼ਾਰ, ਸਤਾਰਾਂ ਮਾਡਲ ਦਾ ਜੀ।
ਠੀਕ ਹੈ ਜੀ, ਓਕੇ ਬਾਈ ਜੀ।
ਹਾਂਜੀ, ਇਹ ਵੀ ਮੈਨੂਅਲ ਆ।
ਤੇ ਅਗਲੀ ਫਿਰ ਇਹ ਆ ਗਈ ਇਹ।
ਇਹ ਹੈਗੇ K ਦਸ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, V X I variant ਆ ਜੀ, ਮੈਨੂਅਲ ਇਹ ਵੀ।
ਠੀਕ ਹੈ ਜੀ, ਓਕੇ ਜੀ, ਓਕੇ ਜੀ। ਲੈ ਵੀ
ਸ- ਇਹ ਵੀ ਜਮਾ ਨਵੀਂ ਪਈ ਆ, ਟਾਇਰਾਂ ਦੀ ਗੁੱਡੀ ਮਾੜੀ ਮੋਟੀ ਨਾ ਮਾਤਰ ਜੀ ਘਸੀ ਆ ਹਜੇ,
ਠੀਕ ਹੈ ਜੀ। ਮਤਲਬ ਬਈ ਇਹ ਤੇ ਵੀ ਤੁਸੀਂ ਜੇ ਮੈਨੂੰ ਲੱਗਦਾ ਫੁਲਕਾਰੀ ਪਾ ਕੇ ਲੈ ਜਾਓਗੇ ਨਾ, ਕੋਈ ਜੱਜ ਨਹੀਂ ਕਰ ਸਕਦਾ ਕਿ ਵੀ ਕਾਰ ਨਵੀਂ ਹੈ ਜਾਂ ਪੁਰਾਣੀ ਹੈ, ਕਿਉਂਕਿ ਬਈ ਟਾਇਰ ਟੂਰ ਵੀ ਚੰਗੇ ਪਏ ਨੇ ਬਈ।
ਜਮਾ ਨਵੀਂ ਆਈ। ਚੈੱਕ ਕਰੋ, ਉਹ ਸਾਰੇ ਸੀਟ ਕਵਰ, ਸਟੀਅਰਿੰਗ ਕਵਰ ਜਮਾ ਨਵਾਂ ਪਿਆ ਹਜੇ, ਸਟੀਅਰਿੰਗ ਕੱਸਿਆ ਤੱਕ ਨਹੀਂ ਇਹਦਾ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਲੱਡੂਆਂ ਦਾ ਡੱਬਾ ਲਿਆਓ ਤੇ ਕਾਰ ਲੈ ਜਾਓ ਚੁੱਪ ਕਰਕੇ ਮਿੱਤਰੋ।
ਬਸ ਕਾਰ ਲੈ ਜਾਓ।
ਤੇ ਇਹਦਾ ਰੇਟ ਬਈ?
ਇਹਦਾ ਵੀਰੇ ਦੋ ਲੱਖ ਪਝੱਤਰ ਹਜ਼ਾਰ, ਪਝੱਤਰ ਹਜ਼ਾਰ, ਪੰਦਰਾਂ ਮਾਡਲ K ਦਸ,
ਦੋ ਲੱਖ ਪਚੱਤਰ ਹਜ਼ਾਰ। ਲੈ ਮਿੱਤਰੋ, ਪੰਦਰਾਂ ਮਾਡਲ K ਦਸ, ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ ਮਿੱਤਰੋ ਇਹ ਮਿਲ ਜੂਗੀ ਮਿੱਤਰੋ। ਲੈ ਬਈ ਇਹ ਕਾਰ ਆ ਕਿ ਰੂਹ ਖੁਸ਼ ਹੁੰਦੀ ਹੈ ਕਿ ਵੀ ਇਹਨੂੰ ਦੇਖ ਕੇ ਕਿਉਂ ਹੁੰਦੀ ਆ ਬਈ। ਲਾਏ ਚੈੱਕ ਕਰੋ ਤੇ ਟਾਇਰ ਚੈੱਕ ਕਰੋ ਨਾ ਬਈ, ਲਾਏ ਲੂਏ ਵੀ ਬਈ ਚੰਗੇ ਲੱਗੇ।
ਜਮਾ ਨਵੇਂ ਲਾਏ ਲੱਗੇ ਹੋਏ ਨੇ, ਨਵੇਂ ਬ੍ਰਾਂਡ ਨਿਊ।
ਠੀਕ ਹੈ, ਠੀਕ ਹੈ ਜੀ। ਦੋ ਹਜ਼ਾਰ ਅਠਾਰਾਂ ਮਾਡਲ ਆ ਗਈ।
ਅਠਾਰਾਂ ਮਾਡਲ ਆਈ, ਮੈਗਨਾ ਆਪਸ਼ਨਲ ਵੇਰੀਐਂਟ ਹੁੰਦਾ ਜੀ।
ਓਕੇ ਜੀ। ਕਾਰ ਚੰਗੀ ਹੈ ਬਈ ਕੁੱਲ ਮਿਲਾ ਕੇ?
ਕਾਰ ਜਮਾ ਚੰਗੀ ਹੈ ਜੀ,
ਠੀਕ ਹੈ ਜੀ। ਇੰਟੀਰੀਅਲ ਦੀ ਵੀ ਚੰਗੀ ਹੈਗੀ।
ਇੰਟੀਰੀਅਰ ਦੀ ਜਮਾ ਨਵੀਂ ਪਈ ਹੈ ਕਾਰ।
ਠੀਕ ਹੈ ਜੀ। ਐਸਾ ਰੇਟ ਦੇ ਦੀ ਬਈ ਘੁੰਮ ਕੇ ਆ ਜਾਣ ਸਾਰੇ ਕਿਤੇ।
ਬਾਕੀ ਬਸ ਇੱਕੋ ਰੇਟ ਦੇ ਪੰਜ ਲੱਖ ਸੱਠ ਹਜ਼ਾਰ, ਸੱਠ ਹਜ਼ਾਰ।
ਪੰਜ ਲੱਖ ਸੱਠ ਹਜ਼ਾਰ।
ਬਾਕੀ ਆਪਾਂ ਕੋਈ ਨਹੀਂ ਮਾਨਤਾਨ ਕਰ ਦਾਂਗੇ ਜੇ ਕੋਈ ਤੁਹਾਡੀ ਵੀਡੀਓ ਤੋਂ ਕਹਿ ਕੇ ਆਊਗਾ।
ਓਕੇ, ਮਾਨਤਾਨ ਹੋ ਜਾਊਗਾ, ਕੋਈ ਮਿੱਤਰੋ ਲਖੀਰ ਨਹੀਂ ਹੈਗੀ। ਜਦੋਂ ਆਉਂਗੇ ਰੇਟ ਉਰੇ ਆ ਕੇ ਹੋਣਾਗਾ ਅਸਲ ਚ ਨਾ ਬਈ।
ਹਾਂਜੀ,
ਠੀਕ ਹੈ ਜੀ। ਅਗਲੀ ਇਹ ਆ ਗਈ ਮਿੱਤਰੋ ਝੋਟਾ ਕਾਰ ਡਸਟਰ, ਪਹਾੜਾਂ ਦੀ ਰਾਣੀ ਕਹਿ ਸਕਦੇ ਨੇ ਨਾ ਵੀ ਇਹਨੂੰ।
ਪਹਾੜਾਂ ਦੀ ਰਾਣੀ।
ਠੀਕ ਹੈ ਜੀ।
ਇੰਜਨ ਐਡਾ ਨਵਾਂ ਹੁੰਦਾ ਨਾ ਇਹਨਾਂ ਕਾਰਾਂ ਦਾ ਜੀ, ਬਸ ਗੱਲ ਹੀ ਛੱਡ ਦਿਓ ਤੁਸੀਂ।
ਅੱਛਾ ਜੀ, ਠੀਕ ਹੈ ਜੀ। ਮਤਲਬ ਜਿੱਥੇ ਮਰਜ਼ੀ ਘੁਮਾਈ ਚੱਲੋ, ਇੰਜਨ ਗੇਅਰ ਦੀ ਬਈ ਇੰਨਾ ਧਾਕੜ ਇੰਜਨ ਹੈਗਾ।
ਜਮਾ ਨਵੀਂ ਪਈ ਹੈ ਗੱਡੀ,
ਠੀਕ ਆ ਬਾਈ ਜੀ। ਇੰਟੀਰੀਅਲ ਦੀ ਵੀ ਚੰਗੀ ਪਈ ਹੈ ਨਾ ਬਈ, ਸੀਟ ਕਵਰ ਜਮਾ ਨਵੇਂ ਨੇਗੇ।
ਜਮਾ ਬ੍ਰਾਂਡ ਨਿਊ ਪਈ ਹੈ ਇੰਟੀਰੀਅਰ ਵੱਲੋਂ ਤਾਂ ਹਜੇ।
ਠੀਕ ਆ ਬਾਈ ਜੀ। ਰੇਟ ਬਈ ਇਹਦਾ?
ਇਹ ਤੇਰਾਂ ਮਾਡਲ ਆ, R X L variant ਆ ਜੀ, ਤਿੰਨ ਲੱਖ ਚਾਲੀ ਹਜ਼ਾਰ ਡਿਮਾਂਡ ਆ, ਚਾਲੀ ਹਜ਼ਾਰ
ਓਕੇ ਜੀ। ਤਿੰਨ ਲੱਖ ਚਾਲੀ ਹਜ਼ਾਰ। ਠੀਕ ਹੈ, ਤਿੰਨ ਲੱਖ ਚਾਲੀ ਹਜ਼ਾਰ ਡਿਮਾਂਡ ਆ ਗਈ।
ਡਿਮਾਂਡ ਆ ਜੀ। ਆਰ ਐਕਸ ਐਲ ਮਿਡਲ ਵਾਲਾ ਵੇਰੀਐਂਟ ਹੁੰਦਾ ਜੀ, ਵਿਚਾਲੇ ਵਾਲਾ, ਸਾਰੇ ਫੰਕਸ਼ਨ ਹੁੰਦੇ ਇਹਦੇ ਵਿੱਚ ਆਰ ਐਕਸ ਐਲ ਚ।
ਓਕੇ ਜੀ, ਓਕੇ ਜੀ, ਠੀਕ ਆ ਜੀ। ਪਰ ਜਿਹੜਾ ਇੰਜਨ ਇਹਦਾ ਝੋਟਾ ਦਾ ਝੋਟਾ ਹੀ ਹੈ ਨਾ ਬਈ। ਠੀਕ ਹੈ, ਠੀਕ ਹੈ।
ਸਾਰੀ ਉਮਰ ਨਹੀਂ ਜਾਂਦੇ ਕਿਤੇ ਦਾ ਇੰਜਨ।
ਮਤਲਬ ਫੀਚਰ ਬਈ, ਫੀਚਰਾਂ ਕਰਨੇ ਉਹ
ਇਹ ਹੋ ਗਈ ਟੋਇਟਾ ਦੀ ਗੱਡੀ ਹੋ ਗਈ, ਇੰਜਨ ਕਦੇ ਨਹੀਂ ਜਾਂਦਾ ਸਾਰੀ ਉਮਰ।
ਸਹੀ ਗੱਲ ਆ ਨਾ ਬਈ। ਠੀਕ ਹੈ ਬਈ, ਇਹ ਵੀ ਕਾਰ ਲੈ ਜਾ ਸਕਦੇ ਹੋ। ਅਗਲੀ ਕਾਰ ਆ ਜਿਹੜੀ ਮਿੱਤਰੋ, ਆਹ ਕਾਰ ਨਾ ਤੁਹਾਨੂੰ ਕਹਿ ਦਈਏ ਮਾਰਕੀਟ ਨਾਲੋਂ ਲੱਖ ਰੁਪਏ ਸਸਤੀ ਮਿਲੂਗੀ। ਕਿਵੇਂ ਮਿਲੂਗੀ ਹਨਾ, ਕਿਵੇਂ ਮਿਲੂਗੀ ਬਾਈ ਜੀ?
ਨੰਬਰ ਐ ਮਿਲੂਗੀ, ਲੱਖ ਰੁਪਏ ਦਾ ਨੰਬਰ ਲੱਗਿਆ ਹੋਇਆ ਇਕੱਲਾ।
ਠੀਕ ਆ।
ਲੱਖ ਰੁਪਏ ਮਾਰਕੀਟ ਵੈਲਿਊ ਹੈ ਇਸ ਟਾਈਮ ਇਸ ਨੰਬਰ ਦੀ।
ਠੀਕ ਆ ਜੀ। ਮਤਲਬ ਬਾਈ ਕਹਿੰਦਾ ਅਸੀਂ ਪਿਛਲੇ ਮਹੀਨੇ ਨੰਬਰ ਪਤਾ ਕਰੇ ਸੀਗੇ ਬਾਈ, ਇੱਕ ਲੱਖ ਰੁਪਏ ਦਾ ਬਾਈ ਇਹਦਾ ਨੰਬਰ ਲੱਗਿਆ ਹੋਇਆ ਹੈਗਾ।
ਪੂਰੇ ਇੱਕ ਲੱਖ ਤੋਂ ਉੱਪਰ ਜਾਂਦੀ ਹੈ ਇਹ ਬੋਲੀ ਇਹਦੀ ਇਸ ਟਾਈਮ। ਇਹ ਬੋਲੀ ਤੇ ਮਿਲਦੇ ਨੰਬਰ ਸਾਰੇ।
ਠੀਕ ਹੈ, ਠੀਕ ਹੈ ਜੀ। ਰੇਟ ਤਾਂ ਨਹੀਂ ਰੇਟ ਤਾਂ ਨਹੀਂ ਵਧੂਗਾ?
ਦੋ ਹਜ਼ਾਰ ਦਸ ਮਾਡਲ ਆ। ਨਹੀਂ ਨਹੀਂ, ਰੇਟ ਵਿੱਚ ਹੀ ਆ ਨੰਬਰ ਗੱਡੀ ਦੇ, ਗੱਡੀ ਦੇ ਨਾਲ ਹੀ ਦੇਣਾ ਆਪਾਂ ਨੰਬਰ।
ਠੀਕ ਹੈ, ਠੀਕ ਹੈ, ਫ੍ਰੀ ਚ ਦੇਣਾਗਾ।
Free free free.
ਠੀਕ ਹੈ ਲੈ ਮਿੱਤਰੋ, ਫ੍ਰੀ ਚ ਤੁਹਾਨੂੰ ਇਹ ਨੰਬਰ ਮਿਲ ਜੂਗਾ। ਮਾਡਲ ਹੈਗੇ ਦੋ ਹਜ਼ਾਰ ਦਸ, ਤੀਹ ਤੱਕ ਪਾਸਿੰਗ ਅੱਗੇ, ਟਾਇਰ ਚੰਗੇ।
ਦਸ ਮਾਡਲ ਆਈ, ਤੀਹ ਤੱਕ ਪਾਸਿੰਗ ਹੈ ਇਹਦੀ। ਤੇ ਜਮਾ ਨਵੀਂ, ਜਮਾ ਨਵੀਂ।
ਠੀਕ ਹੈ ਜੀ। ਲੰਮੇ ਮਿੱਤਰੋ ਨਵੇਂ ਟਾਇਰ ਪੈਣਗੇ।
ਜੇ ਆਪਾਂ ਨੰਬਰ ਦਾ ਲੱਖ ਰੁਪਏ ਵਿੱਚੋਂ ਕੱਢ ਦਈਏ ਨਾ, ਤੇ ਗੱਡੀ ਦਾ ਮਗਰ ਪਚਾਨਵੇਂ ਹਜ਼ਾਰ ਦੀ ਰਹਿ ਗਈ ਸਾਰੀ।
ਅੱਛਾ, ਠੀਕ ਹੈ ਜੀ,
ਇੱਕ ਲੱਖ ਪਚਾਨਵੇਂ ਹਜ਼ਾਰ ਮੰਗਦੇ ਆਪਾਂ, ਬਸ ਹਾਂ ਨਾ ਹੀ ਇੱਕ ਪਚਾਨਵੇਂ।
ਠੀਕ ਹੈ ਜੀ। ਹਾਂ ਨਾ ਇੱਕ ਲੱਖ ਪਚਾਨਵੇਂ ਹਜ਼ਾਰ ਦੀ।
ਬਾਕੀ ਕੋਈ ਪੰਜ ਸੱਤ ਹਜ਼ਾਰ ਦਾ ਮਾਨਤਾਨ ਕਰ ਦਾਂਗੇ ਜੋ ਆਪਣੇ, ਜੇ ਕੋਈ ਬਾਹਲਾ ਕੇ ਕਹੂਗਾ ਆਪਣਾ ਕੋਈ ਵੀਡੀਓ ਕਰਕੇ ਆਊਗਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਨਹੀਂ ਹੋਊਗਾ ਬਈ ਵੀਹ ਤੋਂ ਪੱਚੀ ਹਜ਼ਾਰ ਰੁਪਏ ਘੱਟ ਜਾਊਗਾ, ਇਹ ਵੀ ਨਹੀਂ ਹੋਊਗਾ ਵੀ ਤੁਹਾਨੂੰ ਮਾਨਤਾਨ ਕਰੇ ਬਿਨਾ ਮੁੜ ਜਾਓਗੇ।
ਮੋੜ ਦਾਂਗੇ, ਮਾਨਤਾਨ ਕਰਕੇ ਜਾਵਾਂਗੇ, ਭਾਵੇਂ ਜਿੰਨਾ ਮਰਜ਼ੀ ਆਪਣੀ ਗੁੰਜਾਇਸ਼ ਹੋਵੇ ਆਪਾਂ ਮਾਨਤਾਨ ਕਰਾਂਗੇ।
ਠੀਕ, ਓਕੇ ਬਾਈ ਜੀ।
ਹਾਂਜੀ,
ਤੇ ਅਗਲੀ ਇਹ ਆ ਗਈ ਬਾਈ ਜੀ।
ਇਹ ਹੈਗੀ ਆ ਇੱਕੀ ਮਾਡਲ ਆਈ।
ਠੀਕ ਹੈ ਜੀ, ਠੀਕ ਹੈ ਜੀ,
ਇਹ ਟੂਰ ਐਸ ਵੇਰੀਐਂਟ ਹੁੰਦਾ ਜੀ। ਇਹ ਪੈਟਰੋਲ ਤੇ ਸੀਐਨਜੀ ਦੋਵਾਂ ਦੇ ਵਿੱਚ ਆਉਂਦਾ ਜੀ।
ਓਕੇ ਜੀ, ਡਬਲ ਆ ਗਈ।
ਸੀਐਨਜੀ ਵੀ ਲੱਗਿਆ ਇਹਦੇ, ਪੈਟਰੋਲ ਵੀ ਲੱਗਿਆ ਜੀ।
ਠੀਕ ਹੈ ਜੀ, ਮਤਲਬ ਬਈ ਕੰਪਨੀ ਵੱਲੋਂ ਹੁੰਦੀ ਹੈ ਨਾ ਬਈ ਇਹ?
ਕੰਪਨੀ ਵੱਲੋਂ ਹੁੰਦਾ, ਕੰਪਨੀ ਵਾਲੇ ਕੱਢ ਕੇ ਟੂਰ ਐਸ ਵੇਰੀਐਂਟ ਕਹਿੰਦੇ ਇਹਨੂੰ।
ਠੀਕ ਹੈ ਜੀ, ਚੰਗੀ ਕਾਰ ਹੈ ਕਿ ਮਿੱਤਰੋ, ਦੋ ਹਜ਼ਾਰ ਇੱਕੀ ਮਾਡਲ ਹੈ ਨਾ ਬਈ।
ਇੱਕੀ ਮਾਡਲ, ਇੱਕੀ ਮਾਡਲ ਆ ਜੀ। ਇਹ ਪੁਰਾਣੀ ਸ਼ੇਪ ਚ ਆਉਂਦਾ ਹੁੰਦਾ ਕਿਉਂਕਿ ਟੂਰ ਐਸ ਵੇਰੀਐਂਟ ਹੁੰਦਾ ਹੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਮਲੇਰਕੋਟਲੇ ਦਾ ਨੰਬਰ ਆਣਾ ਬਈ ਪੀ ਬੀ ਅਠਾਈ।
ਹਾਂਜੀ, ਪੀਬੀ ਅਠਾਈ।
ਓਕੇ ਬਾਈ ਜੀ।
ਤੇ ਇਹਦਾ ਆਪਣਾ ਪੰਜ ਲੱਖ ਪੰਦਰਾਂ ਹਜ਼ਾਰ ਡਿਮਾਂਡ ਹੈ ਜੀ।
ਠੀਕ ਹੈ ਜੀ, ਪੰਜ ਲੱਖ ਪੰਦਰਾਂ ਹਜ਼ਾਰ ਇਹਦੀ ਡਿਮਾਂਡ ਆ ਗਈ ਬਾਈ।
ਪੰਦਰਾਂ ਹਜ਼ਾਰ। ਹਾਂਜੀ, ਇਹ ਪੈਟਰੋਲ ਪਲੱਸ ਸੀਐਨਜੀ।
ਠੀਕ ਹੈ ਜੀ, ਡਬਲ ਆ ਗਈ ਮਿੱਤਰੋ।
ਹਾਂਜੀ, ਡਬਲ ਕੰਪਨੀ ਫਿਟਡ ਸਾਰਾ।
ਕੰਪਨੀ ਚੋਂ ਕਈ ਵਾਰ ਬਾਹਰੋਂ ਲਵਾਉਂਦੇ ਆ ਨਾ ਬਈ, ਤੇ ਉਹਦਾ ਕੋਈ ਫਰਕ ਹੁੰਦਾਗਾ, ਪਰ ਇਹਦਾ ਅਸਲ 'ਚ ਜਿਹੜੀ ਕੰਪਨੀ ਲੱਗੇ।
ਉਹਦਾ ਫਰਕ ਇਹ ਹੁੰਦਾ ਕਿ ਮੁੜ ਕੇ ਨਾ ਇੰਜਨ ਖਰਾਬ ਕਰ ਦਿੰਦਾ ਬਾਹਰੋਂ ਲਵਾਉਣੇ, ਉਹ ਪਿਸਟਨ ਤੇ ਜ਼ੋਰ ਪੈਂਦਾ।
ਸਹੀ ਗੱਲ ਆ ਨਾ ਬਈ?
ਇਹ ਕੰਪਨੀ ਵੱਲੋਂ ਜੋ ਆਉਂਦਾ, ਕੰਪਨੀ ਨੇ ਚੀਜ਼ ਬਣਾਈ ਆ, ਉਹਦਾ ਬਹੁਤ ਅਲੱਗ ਚੀਜ਼ ਹੁੰਦੀ ਹੈ ਜੀ।
ਠੀਕ ਹੈ,
ਇੰਜਨ ਨੂੰ ਨੁਕਸਾਨ ਨਹੀਂ ਕਰੂਗਾ ਇਹ।
ਓਕੇ ਬਾਈ ਜੀ, ਠੀਕ ਆ ਬਾਈ ਜੀ। ਤੇ ਅਗਲੀ ਇਹ ਕਾਰ ਆ ਗਈ ਬਾਈ ਜੀ,
ਇਹ ਹੈਗੀ ਫੋਰਡ ਦੀ ਇਕੋ ਸਪੋਰਟ ਸਪੋਰਟ।
ਇਕੋ ਸਪੋਰਟ।
ਇਹ ਹੈਗੀ ਹੁਣ ਕੰਪਨੀ ਤਾਂ ਬੰਦ ਹੋ ਗਈ, ਪਰ ਗੱਡੀ ਐਡੀ ਸ਼ਾਨਦਾਰ ਆਣਾ ਹੀ ਇਹ।
ਠੀਕ ਹੈ ਜੀ।
ਬਾਰੀਆਂ ਚੈੱਕ ਕਰੋ ਕਿੰਨੀਆਂ ਭਾਰੀਆਂ,
ਲੈ ਬਈ, ਐਂ ਲੱਗਦਾ ਨਾ ਜਿਵੇਂ ਬਈ ਡੰਪਿੰਗ ਡੰਪਿੰਗ ਵਗੈਰਾ ਕਰਾਈ ਹੁੰਦੀ ਹੈ ਨਾ ਬਈ ਇਹਦੀ।
ਇੰਨੀ ਭਾਰੀ ਬਾਰੀ ਕਿਸੇ ਕਾਰ ਦੀ ਨਹੀਂ ਹੋਣੀ ਇੱਥੇ। ਹਾਂ, ਇਹ ਕੰਪਨੀ ਵੱਲੋਂ ਹੀ ਆਉਂਦੀ ਹੈ ਇਕੋ ਸਪੋਰਟ, ਸਤਾਰਾਂ ਮਾਡਲ ਆਈ, ਜੈਨੂਅਨ ਚੱਲੀ ਹੋਈ ਹੈ ਸੱਤਰ ਹਜ਼ਾਰ ਰਿਕਾਰਡ ਨਾਲ, ਕੋਈ ਇਹ 'ਚ ਕਮੀ ਪੇਸ਼ੀ ਨਹੀਂ ਹੈਗੀ ਇਸ ਟਾਈਮ।
ਠੀਕ ਹੈ ਜੀ, ਓਕੇ ਜੀ, ਓਕੇ ਜੀ, ਠੀਕ ਹੈ ਜੀ। ਨਵੀਂ ਕਾਰ ਕੁੱਲ ਮਿਲਾ ਕੇ ਕਲੇ।
ਜਮਾ ਬ੍ਰਾਂਡ ਨਿਊ ਜੀ, ਜਮਾ ਬ੍ਰਾਂਡ ਨਿਊ।
ਲੈ ਵੀ ਇੰਜਨ ਗੇਅਰ ਦੀ ਵੀ ਇਹ ਵੀ ਜਿਵੇਂ ਆਪਾਂ ਕਹਿ ਲਈਏ ਪਹਿਲੇ।
ਪਹਿਲੇ ਨਾਮ ਤੇ ਹੀ ਦੋਵੇਂ ਚਾਬੀਆਂ ਵਗੈਰਾ, ਜਿਹੜੀ ਕਾਰ ਦੀ ਦੋਵੇਂ ਚਾਬੀਆਂ ਹੋਣਗੀਆਂ ਆਪਾਂ ਨਾਲ ਦਵਾਂਗੇ, ਕੋਈ ਚੀਜ਼ ਆਪਾਂ ਰੱਖਾਂਗੇ ਨਹੀਂ।
ਠੀਕ ਹੈ ਜੀ, ਜਿਵੇਂ ਦੀ ਬਈ ਕਹਿ ਲਈਏ ਡਸਟਰ ਗੱਡੀ ਆ ਜਾਂਦੀ, ਉਵੇਂ ਝੋਟਾ ਗੱਡੀ ਇਹ ਆ ਜਾਂਦੀ ਹੈ ਨਾ ਬਈ।
ਹਾਂਜੀ,
ਇਹਦਾ ਰੇਟ ਬਈ
ਇਹਦਾ ਵੀ ਸਵਾ ਪੰਜ ਲੱਖ ਰੁਪਈਆ, ਪੰਜ ਪੰਜ ਲੱਖ ਪੱਚੀ ਹਜ਼ਾਰ, ਪੱਚੀ ਹਜ਼ਾਰ।
ਸਵਾ ਪੰਜ ਲੱਖ ਰੁਪਇਆ, ਪੰਜ ਲੱਖ ਪੱਚੀ ਹਜ਼ਾਰ ਜਿਹੜੇ ਬਈ।
ਤੇ ਇੱਕ ਹੋਰ ਇਹਦੇ ਵਿੱਚ ਟੌਪ ਮਾਡਲ ਦਾ ਸਟੀਰੀਓ ਲੱਗਿਆ ਹੋਇਆ, ਘੱਟੋ ਘੱਟ ਪੰਦਰਾਂ ਹਜ਼ਾਰ ਦਾ ਸਟੀਰੀਓ ਹੀ, ਜਿਹੜਾ ਲੇਟੈਸਟ ਆ ਰਿਹਾ ਸੀ ਇਕੋ ਸਪੋਰਟ ਚ।
ਠੀਕ ਹੈ ਜੀ, ਓਕੇ ਜੀ, ਇਕੋ ਸਪੋਰਟ ਦੇ ਵਿੱਚ।
ਟੱਚ ਸਕਰੀਨ ਵਾਲਾ ਆਉਂਦਾ ਹੀ ਆ ਉਹ, ਘੱਟੋ ਘੱਟ ਪੰਦਰਾਂ ਸੋਲਾਂ ਹਜ਼ਾਰ ਮਾਰਕੀਟ ਵੈਲਿਊ ਉਹਦੀ।
ਠੀਕ ਹੈ ਜੀ,
ਪੁਸ਼ ਬਟਨ ਆ ਬਿਲਕੁਲ ਟੌਪ, ਇਸ ਤੋਂ ਉੱਪਰ ਕੋਈ ਵੇਰੀਐਂਟ ਨਹੀਂ ਆਉਂਦਾ ਸੀ ਇਸ ਇਸ ਹਾਂਜੀ, ਬਟ ਗੱਡੀ ਬਹੁਤ ਵਧੀਆ ਜੀ।
ਠੀਕ ਹੈ ਜੀ, ਇਹ ਬੰਦ ਹੋ ਗਈ ਕੁੱਲ ਮਿਲਾ ਕੇ ਕਹਿ ਲਈਏ ਨਾ ਬਈ। ਠੀਕ ਹੈ, ਗੱਡੀ ਬਈ ਪੂਰੀ ਸ਼ਾਨਦਾਰ ਆ ਗਈ, ਝੋਟਾ ਕਾਰ ਆ ਗਈ। ਤੇ ਲੈ ਮਿੱਤਰੋ, ਅਗਲੀ ਇਹ ਕਾਰ ਆ ਗਈ ਸਵਿਫਟ
ਇਹ ਹੈਗੇ ਸਵਿਫਟ ਡਿਜ਼ਾਇਰ ਦੋ ਹਜ਼ਾਰ ਸੋਲਾਂ ਮਾਡਲ, ਇਹਦੇ ਵਧੀਆ ਨੰਬਰ ਲੱਗਾ ਦੋ ਟ੍ਰਿਪਲ ਅੱਠ, ਇਹ ਵੀ ਪੇਡ ਨੰਬਰ ਆ।
ਵੱਡੇ ਡੀ। ਠੀਕ ਹੈ ਜੀ, ਲੈ ਮਿੱਤਰੋ ਪੇਡ ਨੰਬਰ ਹੈਗਾ, ਤਿੰਨ ਅੱਠ ਵਾਲਾ।
ਹਾਂਜੀ, ਇਹ ਵੀ ਫਸਟ ਓਨਰ ਆ, ਕੰਪਨੀ ਰਿਕਾਰਡ ਆ ਸਾਰਾ, bumper to bumper,
ਠੀਕ ਹੈ ਜੀ, ਠੀਕ ਹੈ, okay ਜੀ, ਠੀਕ ਹੈ ਜੀ, ਆਲ ਓਰੀਜਨਲ। ਠੀਕ ਹੈ ਜੀ, ਠੀਕ ਹੈ ਜੀ।
ਆਲ original.
ਲੈ ਮਿੱਤਰੋ, bumper to bumper all original ਆ ਗਈ। ਠੀਕ ਹੈ ਬਈ, ਠੀਕ ਹੈ ਜੀ।
V D I ਵਾਲਾ ਵੇਰੀਐਂਟ ਹੈ ਇਹ।
ਮਾਡਲ ਹੈਗੀ ਬਈ ਇਹ ਸੋਲਾਂ, ਕੰਡੀਸ਼ਨ ਬਹੁਤ ਸਾਫ ਪਈ ਹੈ ਨਾ ਬਈ ਕਾਰ ਦੀ।
ਸੋਲਾਂ। ਹਾਂਜੀ, ਕੰਡੀਸ਼ਨ ਜਮਾ ਕੰਪਨੀ ਹੈ ਸਾਰੀ, ਬੰਪਰ ਟੂ ਬੰਪਰ।
ਠੀਕ ਹੈ, ਜਿਵੇਂ ਬਈ ਆਪਾਂ ਇੱਕੀ ਮਾਰ।
ਜੇ ਤੇ ਬੰਪਰ ਤੇ ਝਰੀਟ ਵੀ ਆਈ ਆ ਤਾਂ ਉਹ ਵੀ ਕੰਪਨੀ 'ਚ ਹੋਈ ਆ।
ਓਕੇ, ਠੀਕ ਹੈ ਜੀ, ਠੀਕ ਹੈ ਜੀ, ਸਕ੍ਰੈਚਲੈਸ ਕਾਰ ਕਹਿ ਸਕਦੇ ਹਾਂਗੇ।
ਹਾਂਜੀ, ਸਕ੍ਰੈਚਲੈਸ ਕਹਿ ਸਕਦੇ ਆਪਾਂ।
ਠੀਕ ਹੈ ਜੀ, ਇਹਦਾ ਰੇਟ ਬਈ?
ਇਹਦਾ ਵੀਰੇ ਪੰਜ ਲੱਖ ਪੱਚੀ ਹਜ਼ਾਰ, ਪੱਚੀ ਹਜ਼ਾਰ।
ਠੀਕ ਹੈ, ਪੰਜ ਲੱਖ ਪੱਚੀ ਹਜ਼ਾਰ, ਸਵਾ ਪੰਜ ਪੰਜ ਦੇ ਬਈ ਅੱਜ ਬਾਈ ਨੇ ਢੇਰ ਲਾ ਰੱਖੇ ਨੇਗੇ, ਉਰੇ ਆ ਜਾਓ ਨਾ ਬਈ।
ਅੱਜ ਆਫਰ ਲਾ ਰੱਖੀ ਹੈ ਸਵਾ ਪੰਜ ਸਾਰੀਆਂ।
ਠੀਕ ਹੈ ਜੀ, ਠੀਕ ਆ ਬਾਈ ਜੀ। ਤੇ ਅਗਲੀ ਫੇਰ ਇਹ ਆ ਗਈ ਬਾਈ ਜੀ, ਇਹ ਵੀ ਡਿਜ਼ਾਇਰ ਹੈ।
ਇਹ ਵੀ D R I, ਇਹ ਪੰਦਰਾਂ ਮਾਡਲ ਆ, Z D I plus.
ਠੀਕ ਹੈ ਜੀ,
ਇਹ ਵੀ ਪਹਿਲੇ ਨਾਮ ਤੇ, ਉਹ ਵੀ ਪਹਿਲੇ ਨਾਮ ਤੇ।
ਠੀਕ ਹੈ ਜੀ। ਨੰਬਰ ਇਹਦਾ ਵੀ ਪੇਡ ਵਾਲੀ ਲੱਗਦਾ ਬਈ, ਅੱਠ ਸੱਤ ਛੇ ਪੰਜ ਹੈ ਨਾ ਬਈ।
ਹਾਂਜੀ, ਸਤਾਸੀ ਪੈਡ। ਹਾਂਜੀ, ਤੇ ਇਹ ਵੀ ਪੰਦਰਾਂ ਮਾਡਲ ਹੈ, ਟੌਪ ਮਾਡਲ ਆ, ਇਸ ਤੋਂ ਉੱਪਰ ਕੋਈ ਮਾਡਲ ਨਹੀਂ ਆਉਂਦੇ, ਪੁਸ਼ ਬਟਨ ਵਾਲਾ ਇਹ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਪੁਸ਼ ਬਟਨ ਸਟਾਰਟ ਆ ਗਈ ਬਾਈ।
ਹਾਂਜੀ, ਅੰਦਰੋਂ ਬ੍ਰਾਂਡ ਨਿਊ ਪਈ ਆ, ਅੱਸੀ ਹਜ਼ਾਰ ਚੱਲੀ ਹੈ ਇਹ ਵੀ।
ਠੀਕ ਹੈ, ਪੁਸ਼ ਬਟਨ ਸਟਾਰਟ ਆ ਗਈ ਬਈ। ਠੀਕ ਹੈ, ਅੱਸੀ ਹਜ਼ਾਰ ਚੱਲੀ ਹੋਈ ਹੈ ਕਿ ਮਿੱਤਰੋ, ਬ੍ਰਾਂਡ ਨਿਊ ਕਾਰ ਆ ਗਈ, ਇੰਟੀਰੀਅਰ ਦੀ ਪੂਰੀ ਕੋਕਾ ਪੀਸ ਕਹਿ ਸਕਦੇ ਨੇ ਬਈ।
ਹਾਂਜੀ, ਪੂਰਾ ਹੀ ਪੂਰਾ
ਠੀਕ ਹੈ ਜੀ, ਮਾਰਕੀਟ 'ਚ ਵਿਕਣ ਵਾਲੀ ਕਾਰ ਕਹਿ ਸਕਦੇ ਨੇ।
ਮਾਰਕੀਟ 'ਚ।
ਮਤਲਬ ਜੇ ਬਈ ਤੁਸੀਂ ਇਹ ਕਾਰ ਲੈ ਜਾਓ, ਤੁਹਾਨੂੰ ਕਦੇ ਵੀ ਘਾਟਾ ਨਹੀਂ ਦੇਊਗੀ, ਜਦੋਂ ਮਰਜ਼ੀ ਇਹਨਾਂ ਦੀ ਵੇਚ ਦੋ ਨਾ ਬਈ।
ਤੁਹਾਨੂੰ ਇੱਕ ਹੋਰ ਇਸ ਗੱਡੀ ਦਾ ਆਫਰ ਦੇ ਦਿੰਦੇ ਆ, ਸਵਾ ਪੰਜ ਲੱਖ ਰੁਪਏ ਲਿਆਓ, ਦੋਵਾਂ 'ਚ ਜਿਹੜੀ ਮਰਜ਼ੀ ਕਾਰ ਲੈ ਜਾਓ, ਭਾਵੇਂ ਇਹ ਲੈ ਜਾਓ ਸੋਲਾਂ ਮਾਡਲ, ਭਾਵੇਂ ਪੰਦਰਾਂ ਮਾਡਲ ਇਹ ਲੈ ਜਾਓ, ਦੋਵਾਂ ਦਾ ਸੇਮ ਰੇਟ ਆ ਜੀ,
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲੈ ਮਿੱਤਰੋ, ਦੋਨਾਂ ਦਾ ਸੇਮ ਰੇਟ ਹੀ ਹੈਗਾ, ਚਾਹੇ ਇਹ ਲੈ ਜਾਓ ਚਾਹੇ ਦੀ ਇਹ ਲੈ ਜਾਓ ਬਾਈ ਜੀ।
ਚਾਹੇ ਇਹ ਲੈ ਜਾਓ,
ਠੀਕ ਹੈ ਜੀ, ਸਵਾ ਪੰਜ ਪੰਜ ਲੱਖ ਰੁਪਏ ਦੀਆਂ ਦੋਨੇ ਕਾਰਾਂ ਮਿਲ ਜਾਣਗੀਆਂ। ਕੋਈ ਨਾ ਬਈ, ਜੇ ਦੋਨੇ ਲੈ ਕੇ ਜਾਓਗੇ ਮਾਨਤਾਨ ਹੋ ਜਾਊਗਾ, ਕੋਈ ਚੱਕਰ ਨਹੀਂ ਹੈਗਾ।
ਮਾਨਤਾਨ ਹੋ ਜਾਊਗਾ ਜੀ।
ਇਹ ਨਹੀਂ ਹੋਊਗਾ ਜਿਵੇਂ ਕਹਿੰਦੇ ਸੀ ਬਈ ਵੀਹ ਹਜ਼ਾਰ ਰੁਪਏ ਘੱਟ ਜਾਊਗਾ, ਕੋਈ ਚੱਕਰ ਨਹੀਂ ਹੈਗਾ, ਪੰਦਰਾਂ ਹਜ਼ਾਰ ਰੁਪਏ ਦੋਨਾਂ ਚ ਉੱਡ ਜੂਗਾ।
ਹਾਂ, ਇਹ ਤਾਂ ਗੱਡੀ ਬਹੁਤ ਨਵੀਂ ਹੈ ਜੀ।
ਠੀਕ ਹੈ ਜੀ। ਤੇ ਅਗਲੀ, ਠੀਕ ਹੈ ਜੀ,
ਇਹ ਹੈਗੀ ਦੋ ਹਜ਼ਾਰ ਬਾਈ ਮਾਡਲ ਸਵਿਫਟ, ਚਾਰ ਸਿਲੰਡਰ ਵਾਲੀ ਆਉਂਦੀ ਹੁੰਦੀ ਸੀਗੀ, ਅਠਾਰਾਂ ਹਜ਼ਾਰ ਚੱਲੀ ਹੈ ਸਿਰਫ,
ਸਵਿਫਟ। ਠੀਕ ਹੈ ਜੀ, ਠੀਕ ਹੈ ਜੀ, ਅਠਾਰਾਂ ਹਜ਼ਾਰ ਚੱਲੀ ਹੋਈ ਹੈ ਕਿ ਮਿੱਤਰੋ।
company record, bumper to bumper.
Okay ਜੀ, ਆਲ ਓਰੀਜਨਲ।
ਹਾਂ, ਅੰਦਰੋਂ ਚੈੱਕ ਕਰਾਓ, ਮੀਟਰ ਦਿਖਾਓ, ਅਠਾਰਾਂ ਹਜ਼ਾਰ ਚੱਲੀ ਹੈ ਜੈਨੂਅਨ ਰਿਕਾਰਡ ਨਾਲ।
ਠੀਕ ਹੈ ਜੀ, ਰਿਕਾਰਡ ਦੇ ਨਾਲ ਬਈ ਅਠਾਰਾਂ ਹਜ਼ਾਰ ਕਿਲੋਮੀਟਰ ਦੂਰ ਚੱਲੀ ਹੋਈ ਹੈ ਕਿ ਬਈ।
ਨਾਮ ਪਹਿਲੇ, ਕਾਗਜ਼ ਪੱਤਰ ਪੂਰੇ ਡਨ ਨੇ, ਕੋਈ ਰੁਪਈਏ ਦਾ ਇਸ ਟਾਈਮ ਕੰਮ ਨਹੀਂ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਚੰਗੀ ਕਾਰ ਆ ਗਈ ਬਈ ਮਿੱਤਰੋ, ਕਹਿ ਸਕਦੇ ਹਾਂ ਕਿ ਰੂਹ ਖੁਸ਼ ਹੋਣ ਵਾਲੀ ਕਾਰ ਆ ਗਈ ਹੈ ਨਾ ਬਈ। ਠੀਕ ਆ ਬਾਈ ਜੀ, ਸਹੀ ਗੱਲ ਆ ਬਈ।
ਇੰਨੀ ਘੱਟ ਚੱਲੀ ਕਾਰ ਨਹੀਂ ਨਾ ਮਿਲਦੀ, ਇੰਨਾ ਉੱਚਾ ਮਾਡਲ, ਬਾਈ ਮਾਡਲ ਹੈ, V X I, ਇਹ ਮਿਡਲ ਵਾਲਾ ਮਾਡਲ ਹੁੰਦਾ।
ਠੀਕ ਹੈ ਜੀ, ਇਹਦਾ ਮਤਲਬ ਐਂ ਕਹਿ ਸਕਦੇ ਹਾਂ ਕਿ ਕਦੇ ਸ਼ੌਂਕੀਆ ਕੱਢ ਲਈ ਕਾਰ ਆ ਨਾ ਬਈ।
ਹਾਂ, ਕਦੇ ਕਦੇ ਕੱਢ ਲਈ ਬੰਦਿਆਂ ਨੇ ਸ਼ੌਂਕੀਆ।
ਠੀਕ ਹੈ ਜੀ,
ਜਮਾ ਨਵੇਂ ਟਾਇਰ ਹੈ ਤੇ ਟਾਇਰ ਨੂੰ ਤਾਂ ਕੁਝ ਹੋਇਆ ਹੀ ਨਹੀਂ, ਅਠਾਰਾਂ ਹਜ਼ਾਰ ਨੂੰ ਤਾਂ ਕੁਝ ਹੁੰਦਾ ਹੀ ਨਹੀਂ, ਰਮਾ ਹੀ ਹੁੰਦਾ ਜੀ ਇੰਜਣ।
ਠੀਕ ਹੈ, ਨਾਲ ਦੀ ਟਾਇਰ ਨੇ ਬਈ। ਸਹੀ ਗੱਲ ਆ ਬਈ। ਓਕੇ ਜੀ, ਤੇ ਰੇਟ ਬਈ ਇਹਦਾ?
ਇਹਦਾ ਵੀਰੇ ਸਵਾ ਛੇ ਲੱਖ ਰੁਪਏ।
ਸਵਾ ਛੇ ਲੱਖ ਰੁਪਇਆ ਇਹਦਾ ਰੇਟ ਹੈਗਾ।
ਹਾਂਜੀ,
ਤੇ ਅਗਲੀ ਇਹ ਆ ਗਈ ਬਈ
ਇਹ ਵੀ ਇਹਦੇ ਵਾਂਗੂ ਕੋਕਾ ਪੀਸ ਕਹਿ ਸਕਦੇ ਆਪਾਂ।
ਕੋਕਾ ਪੀਸ। ਠੀਕ ਹੈ, ਠੀਕ ਹੈ ਜੀ, ਓਕੇ ਜੀ, ਸਨਰੂਫ ਵਾਲਾ।
ਇਹ ਹੈਗੀ ਆਈ ਟਵੰਟੀ ਦੋ ਹਜ਼ਾਰ ਚੌਵੀ ਮਾਡਲ, ਆਸਤਾ ਆਪਸ਼ਨ, ਸਨਰੂਫ ਵਾਲਾ, push button, sunroof, ventilated seat, ਸਭ ਕੁਝ ਹੈ ਇਹ 'ਚ।
ਠੀਕ ਹੈ ਜੀ,
ਆ ਡੀ ਆਰ ਐਸ ਵਗੈਰਾ, ਐਲ ਈ ਡੀ ਸਭ ਕੁਝ ਹੈਗਾ ਇਹ 'ਚ, ਬਿਲਕੁਲ ਟੌਪ।
ਠੀਕ ਹੈ ਜੀ, ਟੌਪ ਮਾਡਲ ਕਹਿ ਸਕਦੇ ਹਾਂ ਸਾਰੀਆਂ ਕਾਰਾਂ ਨਾਲੋਂ ਹਨਾ ਬਈ ਇਹ।
ਇਹ ਕਰੂਜ਼ ਜੋ ਵੀ ਆਉਂਦਾ, ਟੱਚ ਸਕਰੀਨ ਸਭ ਹੈਗਾ ਇਹ 'ਚ, ਫੁੱਲ ਲਗਜ਼ਰੀ।
ਠੀਕ ਹੈ ਜੀ, ਲਗਜ਼ਰੀ ਕਾਰ।
ਅੰਦਰੋਂ ਦਿਖਾਓ, ਜਮਾ ਨਵੀਂ, ਸਤਾਈ ਹਜ਼ਾਰ ਚੱਲੀ ਹੈ ਸਾਰੀ, ਸਿਰਫ ਸਤਾਈ ਹਜ਼ਾਰ।
ਠੀਕ ਹੈ ਜੀ। ਲੈ ਲੈ ਮਿੱਤਰੋ, ਸਾਰੀ ਸਤਾਈ ਹਜ਼ਾਰ ਚੱਲੀ ਹੋਈ ਕਾਰ ਆ ਗਈ ਮਿੱਤਰੋ, ਪਹਿਲੇ ਨਾਮ ਆ ਗਈ ਬਈ, ਪੰਜਾਬ ਨੰਬਰ ਆ ਗਈ, ਪੱਕੇ ਨੰਬਰ ਦੀ ਕਾਰ ਆ ਗਈ, ਦੋ ਹਜ਼ਾਰ ਚੌਵੀ ਮਾਡਲ ਆ ਬਈ।
ਨਾਮ ਪਹਿਲੇ, ਚੌਵੀ ਮਾਡਲ, ਆਸਤਾ ਆਪਸ਼ਨਲ।
ਠੀਕ ਹੈ ਜੀ, ਲੈ ਮਿੱਤਰੋ, ਦੇਖ ਸਕਦੇ ਹੋਗੇ ਇੰਨੀਆਂ, ਜੇ ਤੁਸੀਂ ਬਈ ਕਹਿੰਦੇ ਹੋਗੇ ਨਾ ਪੱਚੀ ਮਾਡਲ ਕਾਰ ਨਵੀਂ ਲੈਣ ਜਾ ਰਹੇ ਹੋਗੇ, ਇਹ ਕਾਰ ਲੈ ਜਾਓ, ਦੋ ਢਾਈ ਤੋਂ ਤਿੰਨ ਲੱਖ ਰੁਪਏ ਤੱਕ ਦੇ, ਚਾਰ ਤੋਂ ਪੰਜ ਲੱਖ ਰੁਪਏ ਦਾ ਤੁਹਾਡਾ ਫਾਇਦਾ ਹੋ ਜਾਊ।
ਚਾਰ ਤੋਂ ਪੰਜ ਲੱਖ ਰੁਪਏ ਬਚਦਾ ਜੀ। ਨਵੀਂ ਹੈਗੀ ਹੈ ਇਹ ਬਾਰਾਂ ਤੇਰਾਂ ਲੱਖ ਦੇ ਪਲੱਸ ਪੈਂਦੀ ਆ, ਆਪਣੇ ਕੋਲ ਸਿਰਫ ਅੱਠ ਲੱਖ ਪੰਦਰਾਂ ਹਜ਼ਾਰ ਦੀ, ਪੰਦਰਾਂ ਹਜ਼ਾਰ।
ਠੀਕ ਆ। ਅੱਠ ਲੱਖ ਪੰਦਰਾਂ ਹਜ਼ਾਰ ਦੀ।
ਬਾਕੀ ਮਾਨਤਾਨ ਆਪਾਂ ਕਰ ਦਾਂਗੇ ਜੋ ਵੀ ਹੋਊਗਾ।
ਠੀਕ ਹੈ। ਲੈ ਮਿੱਤਰੋ, ਅੱਠ ਲੱਖ ਪੰਦਰਾਂ ਹਜ਼ਾਰ ਦੀ ਤੁਹਾਨੂੰ ਇਹ ਕਾਰ ਮਿਲ ਜੂਗੀ। ਪੁਰਾਣੀ ਕਾਰ ਇਹਦੇ ਵਿੱਚ ਵੀ ਐਡਜਸਟ ਹੋ ਜੂਗੀ, ਪਰ ਪੰਜਾਬ ਨੰਬਰ ਦੀ ਬਈ ਜੀ ਤੇ ਜ਼ਿਆਦਾਤਰ ਕਰੇ।
ਇਹ ਗੱਡੀ ਦੀ ਕੰਡੀਸ਼ਨ ਦੇਖ ਕੇ ਆਪਾਂ ਪੁਰਾਣੀ ਕਾਰ ਵੀ ਰੱਖ ਲਾਂਗੇ।
ਠੀਕ ਆ ਬਾਈ ਜੀ। ਅਗਲੀ ਇਹ ਆ ਗਈ ਬਾਈ ਜੀ ਫੋਰਡ ਦੀ
ਇਹ ਹੈਗੇ ਫੋਰਡ ਦੀ ਫਿਗੋ।
ਫਿਗੋ।
ਫਿਗੋ ਆਉਂਦੇ ਨੇ, ਬਸ ਉਹਨੂੰ ਡਿੱਗੀ ਵਾਲੇ ਕਰਕੇ ਉਹਨਾਂ ਐਸਪਾਇਰ ਦਿੱਤਾ ਨਾਮ ਉਹਨਾਂ ਨੇ, ਕੰਪਨੀ ਵਾਲੇ ਨੇ।
ਠੀਕ ਹੈ ਜੀ।
ਅੰਦਰੋਂ ਚੈੱਕ ਕਰੋ, ਜਮਾ ਨਵੀਂ ਪਈ ਹੈ ਗੱਡੀ, ਜਮਾ ਨਵੀਂ ਪਈ ਹੈ ਜੀ, ਇਹਨੂੰ ਤਾਂ ਹੋਇਆ ਹੀ ਕੁਛ ਨਹੀਂ ਹਜੇ।
ਇਹ ਵੀ ਕਾਰ ਨਵੀਂ ਆ ਗਈ ਬਾਈ। ਠੀਕ ਹੈ ਜੀ। ਠੀਕ ਹੈ ਜੀ। ਇੰਟੀਰੀਅਰ ਦੀ ਚੰਗੀ ਆ।
ਪੰਦਰਾਂ ਮਾਡਲ ਨਾਲੇ ਇੰਨੇ ਰੇਟ ਦੇ ਵਿੱਚ
ਠੀਕ ਹੈ ਜੀ। ਇੱਕ ਗੱਲ ਹੋਰ ਦੇਖੀ ਆ ਬਾਈ ਮੈਂ ਸਾਹਿਲ, ਜਿੰਨੀਆਂ ਵੀ ਕਾਰਾਂ ਆਪਾਂ ਦਿਖਾ ਰਹੇ ਹਾਂ, ਟਾਕੀਆਂ ਕਿਸੇ ਦੀ ਵੀ ਐ ਨਹੀਂ ਹੈਗੀਆਂ ਵੀ ਖੜਕਦੀਆਂ ਹੀ ਹੋਣਗੀਆਂ ਨਾ ਬਾਈ।
ਨਹੀਂ ਜੀ। ਤਾਂ ਉਹ ਐਨ ਖੜਕਦੀ ਤਾਂ ਹੋਊਗੀ ਜੇ ਗੱਡੀ ਲੱਗੀ ਵੱਜੀ ਹੋਊਗੀ।
ਠੀਕ ਹੈ ਜੀ।
ਲੱਗੀ ਵੱਜੀ ਤਾਂ ਆਪਾਂ ਤੁਹਾਨੂੰ ਦੱਸਤਾ ਸੀ, ਮਾੜੀ ਮੋਟੀ ਟੱਚਿੰਗ ਹੋਊਗੀ, ਬੰਪਰ ਵਗੈਰਾ ਟੱਚਿੰਗ ਹੋ ਜਾਂਦਾ, ਕਿਉਂਕਿ ਉਹ ਪਤਾ ਨਹੀਂ ਲੱਗਦਾ ਅੱਜ ਤਾਂ ਬੰਪਰ ਦਾ।
ਠੀਕ ਹੈ ਜੀ। ਜਿਹਦਾ ਸ਼ੀਸ਼ਾ ਵੀ ਬਾਈ ਓਰੀਜਨਲ, ਵੈਸੇ ਤਾਂ ਸਾਰਿਆਂ ਦੇ ਓਰੀਜਨਲ ਨੇ।
ਜੋ ਹੈਗਾ ਨਾਲ ਹੀ ਹੈਗਾ ਜੀ, ਆਪਾਂ ਕੁਛ ਨਹੀਂ ਕਰਾਉਂਦੇ ਰੁਪਈਏ ਦਾ ਕੰਮ।
ਓਕੇ, ਠੀਕ ਹੈ ਜੀ। ਇਹਦਾ ਰੇਟ ਬਈ?
ਇਹਦਾ ਪੰਦਰਾਂ ਮਾਡਲ ਹੈ ਜੀ, ਫਿਗੋ ਐਸਪਾਇਰ ਕਹਿੰਦੇ ਜੀ ਇਹਨੂੰ, ਦੋ ਲੱਖ ਨੱਬੇ ਹਜ਼ਾਰ, ਨੱਬੇ ਹਜ਼ਾਰ,
ਠੀਕ ਹੈ ਜੀ। ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਮਿੱਤਰੋ ਤੁਹਾਨੂੰ ਇਹ ਕਾਰ ਮਿਲ ਜੂਗੀ, ਦੋ ਹਜ਼ਾਰ ਪੰਦਰਾਂ ਮਾਡਲ।
ਪੰਦਰਾਂ ਮਾਡਲ।
ਠੀਕ ਹੈ ਜੀ।
ਬਾਕੀ ਤੁਹਾਨੂੰ ਇੱਕ ਹੋਰ ਆਫਰ ਦੇ ਦਿੰਦੇ ਆ, ਜੇ ਕੋਈ ਆਪਣੇ ਤੋਂ ਗੱਡੀ ਲੈ ਕੇ ਜਾਊਗਾ ਜੀ, ਕਦੇ ਵੀ ਉਹਨੇ ਹਮੇਸ਼ਾ ਕੋਈ ਵੀ ਮਕੈਨੀਕਲ ਕੰਮ ਕਰਾਉਣਾ ਜੀ, ਜੇ ਸਰਵਿਸ ਕਰਾਉਣੀ ਆ ਤਾਂ ਲੇਬਰ ਵਗੈਰਾ ਫ੍ਰੀ ਆ।
ਹਾਂਜੀ। ਠੀਕ ਹੈ ਜੀ।
ਜੇ ਕੋਈ ਮੇਜਰ ਕੰਮ ਕਰਾਉਣਾ ਉਹਦੇ ਵਾਸਤੇ ਲੇਬਰ 'ਚ ਆਪਾਂ ਉਹਨਾਂ ਨੂੰ ਡਿਸਕਾਊਂਟ ਕਰਾ ਕੇ ਦੇਵਾਂਗੇ ਮਾਰਕੀਟ ਨਾਲੋਂ ਹਮੇਸ਼ਾ ਲਈ, ਜੋ ਆਪਣੇ ਕੋਲ ਗੱਡੀ ਲੈ ਕੇ ਜਾਣਗੇ ਇਹ ਆਫਰ।
ਠੀਕ ਹੈ ਜੀ। ਠੀਕ ਹੈ ਜੀ। ਆਫਰ ਆ ਗਈ। ਠੀਕ ਹੈ ਜੀ। ਲੈ ਮਿੱਤਰੋ, ਜਦੋਂ ਤੁਸੀਂ ਬਈ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਉਰੋਂ ਕਾਰ ਲੈ ਗਏ ਨਾ, ਬਾਈ ਕਹਿੰਦਾ ਸਾਡੇ ਵੱਲੋਂ ਆਫਰ ਆ ਗਈ। ਠੀਕ ਆ। ਤੁਹਾਡੇ ਬਈ ਕਹਿ ਲਈਏ ਆਪਾਂ, ਜੇ ਤੁਸੀਂ ਮਾਰਕੀਟ ਦੇ ਵਿੱਚ ਦੋ ਹਜ਼ਾਰ ਪੱਚੀ ਸੌ ਰੁਪਏ ਦਾ ਕੰਮ ਕਰਵਾਉਣੇ ਹੋਗੇ, ਠੀਕ ਆ, ਤਾਂ ਤਕਰੀਬਨ ਤੁਹਾਡਾ ਪੰਜ ਸੱਤ ਸੌ ਰੁਪਏ ਦਾ ਉਰੇ ਫਾਇਦਾ ਹੋ ਗਿਆ ਹੋਊਗਾ ਵੀ ਲੇਬਰ ਤੁਹਾਡੀ ਫ੍ਰੀ ਹੋ ਗਈ ਨਾ ਬਈ। ਠੀਕ ਆ ਬਈ। ਇੱਕ ਵਾਰੀ ਲੋਕੇਸ਼ਨ ਦੱਸ ਦੇ ਬਈ, ਆਉਣਾ ਕਿੱਥੇ ਹੈਗਾ ਆਪਾਂ?
ਇਹ ਆਪਾਂ ਆਉਣਾ ਜਦੋਂ ਆਪਾਂ ਫਿਰੋਜ਼ਪੁਰ ਰੋਡ ਤੇ ਆਵਾਂਗੇ ਜੀ, ਉਸ ਤੋਂ ਪੱਖੋਵਾਲ ਰੋਡ ਤੇ ਆਉਣਾ ਜੀ।
ਠੀਕ ਹੈ।
ਲੋਧੀ ਕਲੱਬ ਦੇ ਤੁਸੀਂ ਲੋਕੇਸ਼ਨ ਲਗਾ ਕੇ ਆ ਸਕਦੇ ਹੋ।
ਠੀਕ ਹੈ ਜੀ।
ਲੋਧੀ ਕਲੱਬ ਲੁਧਿਆਣਾ ਦੀ ਲੋਕੇਸ਼ਨ ਲਗਾ ਕੇ ਅੰਡਰਪਾਸ ਆਉਂਦਾ ਲੋਧੀ ਕਲੱਬ ਦਾ, ਉਹ ਅਸੀਂ ਕ੍ਰਾਸ ਕਰੋਗੇ ਸੱਜੇ ਹੱਥ ਹੀ ਆ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਅੰਡਰ ਬ੍ਰਿਜ ਤੋਂ ਜਮਾ ਦੋ ਸੌ ਮੀਟਰ ਤੇ ਹੈ ਨਾ ਬਈ।
ਹਾਂਜੀ ਹਾਂਜੀ, ਬਾਕੀ ਆਪਾਂ ਨੀਚੇ ਲੋਕੇਸ਼ਨ ਪਾ ਦਾਂਗੇ।
ਠੀਕ ਹੈ ਜੀ। ਸਕਰੀਨ ਤੇ ਨੰਬਰ ਆ ਬਈ, ਸੰਪਰਕ ਜ਼ਰੂਰ ਕਰ ਲਿਓ। ਚੰਗੀਆਂ ਕਾਰਾਂ ਹੁੰਦੇ ਨੇ, ਕੰਡੀਸ਼ਨ ਦੀਆਂ ਵੀ। ਰੇਟ ਬਾਕੀ ਬਈ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿਵੇਂ ਲੱਗੇ ਬਾਈ ਦੇ। ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ ਕਮੈਂਟ ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।